ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਤਰਨਤਾਰਨ ਵੱਲੋਂ ਮਾੜੇ ਅਨਸਰਾਂ ਅਤੇ ਨਜਾਇਜ਼ ਹਥਿਆਰਾਂ ਦੀ ਤਸਕਰੀ ਕਰਨ ਵਾਲੇ ਤਸਕਰਾਂ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਤਹਿਤ ਸ਼੍ਰੀ ਅਜੇ ਰਾਜ ਸਿੰਘ ਪੀਪੀਐਸ ਐਸਪੀਡੀ ਤਰਨਤਾਰਨ ਅਤੇ ਨਿਗਰਾਨੀ ਹੇਠ inspector Prabhjeet Singh incharge CIA staff Tarn Taran ਵੱਲੋਂ ਮਿਤੀ ਉਨੱਤੀ ਅੱਠ ਦੋ ਹਜ਼ਾਰ ਚੌਵੀ ਨੂੰ ਹਰਪ੍ਰੀਤ ਸਿੰਘ ਉਰਫ ਹੈਪੀ ਪੁੱਤਰ ਨਰਿੰਦਰ ਸਿੰਘ ਉਰਫ ਸਤਨਾਮ ਸਿੰਘ ਵਾਸੀ ਛਾਪਾ ਰਾਮ ਸਿੰਘ ਥਾਣਾ ਜੰਡਿਆਲਾ ਗੁਰੂ ਅਤੇ ਲਵਪ੍ਰੀਤ ਸਿੰਘ ਉਰਫ ਲਵ ਪੁੱਤਰ ਸਤਨਾਮ ਸਿੰਘ ਵਾਸੀ ਬਾਸਰਕੇ ਨੂੰ ਗ੍ਰਿਫਤਾਰ ਕਰਕੇ ਇਨ੍ਹਾਂ ਪਾਸੋਂ ਚਾਰ ਪਿਸਤੌਲ ਗਲੋਕ ਸਮੇਤ ਮੈਗਜ਼ੀਨ, ਸੱਤ ਜਿੰਦਾ ਰੌਂਦ, ਚਾਰ ਲੱਖ ਅੱਸੀ ਹਜ਼ਾਰ ਰੁਪਏ ਡਰੱਗ ਮਨੀ ਅਤੇ ਇੱਕ ਸਵਿਫਟ ਕਾਰ ਬਰਾਮਦ ਕੀਤੀ ਹੈ।
ਗਲੋਕ ਪਿਸਟਲ ਬਰਾਮਦਗੀ ਹੋਈ ਹੈ ਸਰ, ਕੀ ਮਾਮਲਾ ਸਾਰਾ ਮਾਮਲਾ?
ਮਾਨਯੋਗ ਸੀਐਮ ਪੰਜਾਬ ਸਾਹਿਬ ਅਤੇ ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ ਜੁਰਮ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਦੇ ਹੋਏ ਤਰਨਤਾਰਨ ਪੁਲਿਸ ਨੂੰ ਅੱਜ ਫਿਰ ਇੱਕ ਜਿਹੜੀ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਕੁਝ ਦਿਨ ਪਹਿਲਾਂ ਇੱਕ ਅਸੀਂ ਜਿਹੜਾ ਬਾਰਡਰੋਂ ਪਾਰ ਜਿਹੜਾ ਨਾਜਾਇਜ਼ ਤੌਰ ਤੇ ਇੰਪੋਰਟਡ ਜਿਹੜੇ ਪਿਸਟਲਸ ਹੈਗੇ ਆ, ਉਹਨਾਂ ਨੂੰ ਡਰੋਨ ਰਾਹੀਂ ਜਿਹੜਾ ਬਾਰਡਰ ਦੇ ਇਸ ਪਾਰ ਸਿੱਟਿਆ ਜਾਂਦਾ ਸੀ ਮਾੜੇ ਮਨਸੂਬੇ ਲਈ, ਉਹਦੇ ਵਿੱਚ ਕਾਰਵਾਈ ਕਰਦੇ ਹੋਏ ਅਸੀਂ ਦੋ ਦੋਸ਼ੀ ਪਹਿਲਾਂ ਅਰੈਸਟ ਕੀਤੇ ਸੀ, ਜਿਨ੍ਹਾਂ ਦਾ ਨਾਂ ਸੀਗਾ ਹਰਪ੍ਰੀਤ ਸਿੰਘ ਉਰਫ ਐਪੀ, ਪਿੰਡ ਛਾਪਾ ਰਾਏ, ਥਾਣਾ ਜੰਡਿਆਲਾ, ਅਤੇ ਲਵਪ੍ਰੀਤ ਸਿੰਘ ਉਰਫ ਲਵ ਵਾਸੀ ਬਾਸਰਕੇ। ਇਹ ਦੋਵੇਂ ਦੋਸ਼ੀਆਂ ਕੋਲੋਂ ਸਾਨੂੰ ਪਹਿਲਾਂ ਚਾਰ ਗਲੋਕ ਪਿਸਟਲ, ਚਾਰ ਮੈਗਜ਼ੀਨ, ਕੁਝ ਨੌਂ ਐਮ ਐਮ ਦੇ ਰੌਂਦ ਤੇ ਚਾਰ ਲੱਖ ਅੱਸੀ ਹਜ਼ਾਰ ਰੁਪਏ ਜਿਹੜਾ ਡਰੱਗ ਮਨੀ ਰਿਕਵਰ ਹੋਇਆ ਸੀ। ਇਹਦੀ ਪੜਤਾਲ ਦੇ ਵਿੱਚ ਅੱਗੇ ਵਧਦੇ ਹੋਏ ਬੜੀ ਡੂੰਘਾਈ ਨਾਲ ਤਫਤੀਸ਼ ਕਰਦੇ ਹੋਏ ਤਰਨਤਾਰਨ ਪੁਲਿਸ ਨੂੰ ਅੱਜ ਫੇਰ ਜਿਹੜੀ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਇਹਨਾਂ ਦਾ ਸਾਥੀ ਜਿਹੜਾ ਕਿ ਇਹ ਗਲੋਕ ਪਿਸਟਲ ਨੂੰ ਇਕੱਠਾ ਕਰਕੇ ਰੱਖਦਾ ਸੀ, ਉਹਦੀ ਗ੍ਰਿਫਤਾਰੀ ਕੀਤੀ ਗਈ ਹੈਗੀ ਹੈ। ਇਸ ਦੋਸ਼ੀ ਦਾ ਨਾਂ ਹੈਗਾ ਨਿਰਵੈਲ ਸਿੰਘ ਉਰਫ ਰਵੇਲਾ ਪੁੱਤਰ ਮੰਗਲ ਸਿੰਘ ਵਾਸੀ ਠੱਠੀਆਂ ਨੇੜੇ ਬੰਡਾਲਾ, ਥਾਣਾ ਜੰਡਿਆਲਾ ਗੁਰੂ। ਨਿਰਵੈਲ ਸਿੰਘ ਕੋਲੋਂ ਸਾਨੂੰ ਦੋ sophisticated Australia made Glock pistols recover ਹੋਏ ਹਨ ਅਤੇ ਇੱਕ ਵੈਬਲੀ ਐਂਡ ਸਕਾਟ ਦਾ ਬੱਤੀ ਬੋਰ ਦਾ ਪਿਸਟਲ ਰਿਕਵਰ ਹੋਇਆ ਹੈ, ਸਮੇਤ ਤਿੰਨ ਮੈਗਜ਼ੀਨ ਤੇ ਜਿਹੜੇ ਦੋ ਰੌਂਦ ਸਾਨੂੰ ਰਿਕਵਰ ਹੋਏ ਹੈਗੇ ਆ। ਮੁੱਢਲੀ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਹੈਗੀ ਹੈ ਕਿ ਰਵੇਲ ਸਿੰਘ ਪਹਿਲਾਂ ਵੀ ਜਿਹੜਾ ਫੋਰਨ ਬੇਸਡ ਹੈਂਡਲਰਸ ਹੈ ਉਹਦੇ ਕੰਟੈਕਟ ਦੇ ਥਰੂ ਜਿਹੜੇ ਬਾਹਰੋਂ ਵੈਪਨਸ ਮੰਗਾ ਕੇ ਆਪਣੇ ਕੋਲ ਜਿਹੜਾ ਰੱਖਦਾ ਸੀਗਾ ਤੇ ਮਾੜੇ ਬੰਦਿਆਂ ਨੂੰ ਜਿਹੜੇ ਗਾਹਾਂ ਅੱਗੇ ਸਪਲਾਈ ਵੀ ਕਰਦਾ ਸੀਗਾ। ਨਿਰਵੈਲ ਸਿੰਘ ਤੇ ਇੱਕ ਪਹਿਲਾਂ ਵੀ ਜਿਹੜਾ ਪਰਚਾ ਆਰਮਸ ਐਕਟ ਇੱਥੇ ਜਿਹੜੀ ਤਿੰਨ ਸੌ ਸੱਤ ਤੇ ਹੋਰ ਸੰਗੀਨ ਧਾਰਾਵਾਂ ਤਹਿਤ ਥਾਣਾ ਜੰਡਿਆਲਾ ਗੁਰੂ ਦੇ ਵਿੱਚ ਪਹਿਲਾਂ ਹੀ ਦਰਜ ਹੈਗਾ ਤੇ ਉਹਦੇ ਵਿੱਚ ਇਹ ਬੇਲ 'ਚ ਬਾਹਰ ਆਇਆ ਸੀਗਾ।
ਇਸ ਇਸ ਮੋਡਿਊਲ ਦੇ ਵਿੱਚ ਹਜੇ ਵੀ ਕੁਝ ਲੋਕ ਹੈਗੇ ਆ, ਵਾਂਟਡ ਹੈਗੇ ਆ। ਤਰਨਤਾਰਨ ਪੁਲਿਸ ਜਿਹੜੀ ਬੜੀ ਡੂੰਘਾਈ ਨਾਲ ਇਹਦੀ ਤਫਤੀਸ਼ ਕਰ ਰਹੀ ਹੈਗੀ ਹੈ ਤੇ ਛੇਤੀ ਹੀ ਉਹ ਲੋਕ ਜਿਹੜੇ ਇਸ ਲੜੀ ਦੇ ਵਿੱਚ ਜੁੜੇ ਹੋਣ, ਉਹਨਾਂ ਨੂੰ ਵੀ ਅਸੀਂ ਅਰੈਸਟ ਕਰਾਂਗੇ।
ਸਰ, ਇਹ ਜਿਹੜੇ ਪਿਸਟਲ ਜਿਹੜੇ ਆ, ਇਹ ਵੀ ਡਰੋਨ ਦੇ ਰਾਹੀਂ ਆਏ ਹੈਗੇ ਜੀ?
ਬਿਲਕੁਲ, ਇਹ ਜਿਹੜੇ ਪਿਸਟਲ ਪਹਿਲੇ ਚਾਰ ਪਿਸਟਲ ਸੀ ਰਿਕਵਰ ਕੀਤਾ ਸੀ, ਉਸੇ ਤਰੀਕੇ ਦੇ ਗਲੌਕ ਪਿਸਟਲਸ ਹੀ ਹੈਗੇ ਆ ਤੇ ਪ੍ਰੋਹਿਬਿਟਡ ਜਿਹੜੇ ਪਿਸਟਲਸ ਹੈਗੇ ਆ ਤੇ ਇਨ ਆਲ ਪ੍ਰੋਬੇਬਿਲਿਟੀ ਇਹ ਡਰੋਨ ਰਾਹੀਂ ਹੀ ਜਿਹੜੇ ਤਾਰੋ ਪਾਰ ਇਸ ਇਸ ਆਪਣੇ ਆਪਣੇ ਇਲਾਕੇ ਚ ਆਏ ਹਨ।
ਸਰ, ਜਿਹੜਾ ਯੂਐਸ ਵਾਲਾ ਪਿਸਟਲ ਫੜਿਆ ਗਿਆ ਇਹਦੇ ਕੋਲੋਂ, ਉਹ ਕਾਫੀ ਕੀਮਤੀ ਪਿਸਟਲ?
ਨਹੀਂ, ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹਾਂਗਾ।
ਸਰ, ਤੇ ਰਿਮਾਂਡ ਵੀ ਲਿਆ ਗਿਆ ਅੱਜ ਦਾ?
ਬਿਲਕੁਲ, ਇਹਨਾਂ ਦਾ ਜਿਹੜਾ ਰਿਮਾਂਡ ਲੈ ਕੇ ਹੋਰ ਅਸੀਂ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ ਤੇ ਅਸੀਂ ਬੜੇ ਸਾਨੂੰ ਉਮੀਦ ਹੈਗੀ ਹੈ ਕਿ ਹੋਰ ਜਿਹੜੇ ਵੱਡੇ ਖੁਲਾਸੇ ਹੋਣਗੇ।
ਸਰ, ਤੀਜੇ ਦਾ ਦੱਸ ਦੇਣਾ, ਦੋ ਦੱਸਦੇ ਜੀ।
ਯਾਰ, ਦੋ ਗਲੌਕ ਹੈ ਤੇ।
ਫਾਜ਼ਿਲਕਾ ਦੇ ਸਰਹੱਦੀ ਇਲਾਕੇ ਵਿੱਚ ਕਾਵਾਂ ਵਾਲੀ ਪਤਨ ਦੇ ਨਾਂ ਤੇ ਮਸ਼ਹੂਰ ਪੁਲ ਤੇ ਪ੍ਰਸ਼ਾਸਨ ਵੱਲੋਂ ਭਰੇ ਗਏ ਮਿੱਟੀ ਦੇ ਗੱਟੇ ਇੱਥੋਂ ਤੱਕ ਕਿ ਲੋਕਾਂ ਲਈ ਹਾਦਸਿਆਂ ਦਾ ਕਾਰਨ ਬਣ ਰਹੇ ਹਨ। ਲੋਕਾਂ ਦਾ ਕਹਿਣਾ ਹੈ ਕਿ ਇੱਥੇ ਸੜਕ ਪਹਿਲਾਂ ਹੀ ਬਹੁਤ ਤੰਗ ਸੀ, ਇਸ ਤੋਂ ਬਾਅਦ ਇਹਨਾਂ ਮਿੱਟੀ ਦੇ ਭਰੇ ਗੱਟਿਆਂ ਕਾਰਨ ਇੱਥੋਂ ਦੀ ਸੜਕ ਹੋਰ ਵੀ ਜ਼ਿਆਦਾ ਤੰਗ ਹੋ ਗਈ। ਇਸ ਤੋਂ ਇਲਾਵਾ ਸੜਕ ਦੇ ਚਾਰੇ ਪਾਸੇ ਵੱਡੀ ਗਿਣਤੀ ਵਿੱਚ ਮਿੱਟੀ ਦੇ ਭਰੇ ਗੱਟੇ ਲੱਗੇ ਹੋਣ ਕਾਰਨ ਇੱਥੇ ਅਕਸਰ ਹਾਦਸੇ ਵਾਪਰ ਰਹੇ ਹਨ।
ਇਹ ਗੱਟੇ ਭਰੇ ਹੋਏ ਨੇ, ਕਹਿੰਦੇ ਨੇ ਪਾਣੀ ਆਵੇ ਤਾਂ ਗੁਲਾਵਾਂ ਦੇ, ਉਹ ਤਾਂ ਪਾਣੀ ਵਾਲਾ ਗੱਲ ਹੈ ਨਹੀਂ ਸੀ। ਸਰਕਾਰ ਨੇ ਪੈਸਾ ਪੁੱਠੇ ਪਾਸੇ ਲਾਤਾ ਤੇ ਸੜਕਾਂ ਉਵੇਂ ਪਈਆਂ ਟੁੱਟੀਆਂ ਆਈਆਂ। ਜਿਹੜਾ ਗੱਟਿਆਂ ਤੇ ਪੈਸਾ ਲਾਇਆ ਨੂੰ ਸੜਕਾਂ ਤੇ ਲਾ ਦਿੰਦੇ। ਨਰੇਗੇ ਦਾ ਬੇਕਾਰ ਇੰਨਾ ਪੈਸਾ ਐਵੇਂ ਗਿਆ।
ਤੇ ਗੱਟਿਆਂ ਦੀ ਹਾਲਤ ਕਿਸ ਤਰ੍ਹਾਂ ਹੋ ਰਹੀ ਹੈ?
ਹਾਲਤ ਹੋਵੇ ਬੋਡੇ ਹੋ ਤੇ ਪਾਟੀ ਜਾਂਦੇ ਨੇ, ਖਰਾਬ ਹੋ ਰਹੇ ਨੇ, ਐਵੇਂ ਗਿਆ ਪੈਸਾ ਜਿਹੜਾ ਕਰੋੜ ਦੋ ਲਾਇਆ ਨੇ।
ਖਰਾਬ ਹੋ ਰਹੇ ਨੇ, ਇਹ ਵੈਸੇ ਕਿਸ ਕਰਕੇ ਭਰੇ ਗਏ ਸੀ?
ਐਵੇਂ ਹੀ ਬਸ ਬਖਾਲਾ ਕੀਤਾ ਨੇ, ਕਾਫੀ ਵੱਡੀ ਗਿਣਤੀ ਚ ਪਏ ਨੇ ਗੱਟੇ।
ਤੇ ਇਹਦੇ ਕਰਕੇ ਰਸਤਾ ਵੀ ਜਾਮ ਹੋ ਰਿਹਾ।
ਇਹਦੇ ਇਹਦੇ ਕਰਕੇ ਹਾਦਸੇ ਹੋਈ ਜਾਂਦੇ ਨੇ, ਰਾਤ ਨੂੰ ਐਕਸੀਡੈਂਟ ਹੁੰਦੇ ਆ, ਗੱਟਿਆਂ ਤੋਂ ਓਹਲਾ ਹੈਗਾ, ਪਤਾ ਲੱਗਦਾ ਨਹੀਂ ਕੋਈ ਬੰਦਾ ਆ ਰਿਹਾ ਦੁੱਖ ਨਹੀਂ ਆ ਰਿਹਾ, ਔਰ ਬਹੁਤ ਇੱਥੇ ਨੁਕਸਾਨ ਹੋ ਰਿਹਾ। ਇਹਦੇ ਬਾਰੇ ਮੰਗ ਕਰਨਾ ਚਾਹੁੰਦੇ, ਜਾ ਦਾ ਗੱਟੇ ਜੇ ਚੱਕ ਜਾਓ ਤੇ ਜਾਂ ਫਿਰ ਇਹਨਾਂ ਨੂੰ ਸੱਟੋ ਦਰਿਆ 'ਚ। ਤੇ ਕੰਮ ਦੇ ਨਹੀਂ ਹੈਗੇ, ਬੋਡੇ ਹੋ ਗਏ, ਐਵੇਂ ਗਏ, ਬੇਕਾਰ ਗਿਆ ਪੈਸਾ ਜਿਹੜਾ ਸਰਕਾਰ ਨੇ ਲਾਇਆ ਇਹਦੇ ਤੇ। ਕਾਫੀ ਨਰੇਗਾ ਥੋੜਾ ਪੈਸਾ ਨਰੇਗੇ ਦਾ ਆਇਆ, ਉਹ ਸਾਰਾ ਐਵੇਂ ਗੱਟਿਆਂ 'ਚ ਬੇਕਾਰ ਹੀ ਗਿਆ। ਉਹ ਕਿ ਗਰੀਬਾਂ ਨੂੰ ਵੰਡ ਦਿੰਦੇ, ਇੱਧਰ ਸੜਕਾਂ ਤੇ ਲਾ ਦਿੰਦੇ, ਕਿਸੇ ਕੰਮ ਤਾਂ ਆਵੇ ਆਇਆ। ਇਹ ਹੁਣ ਐਵੇਂ ਪੈਣ ਗੱਟੇ ਹੋਵੇ, ਬੋਡੇ ਹੋਈ ਜਾਂਦੇ ਨੇ, ਸਾਰਾ ਪਾਟੀ ਜਾਂਦੇ ਨੇ, ਗਿਆ ਐਵੇਂ ਪੈਸਾ ਹੀ।
ਇਹ ਗੱਟੇ ਨਰੇਗਾ ਵਾਲੇ ਭਰੇ ਨੇ ਤੇ ਪਰ ਗਲਤ ਥਾਂ ਤੇ ਗੱਟੇ ਭਰੇ ਗਏ ਨੇ। ਸਾਡੇ ਮਨੇ ਹੜ੍ਹਾਂ ਦੇ ਸਾਨੂੰ ਡੋਬਣ ਵਾਸਤੇ ਭਰੇ ਗਏ ਨੇ, ਪਰ ਇਹਨਾਂ ਦਾ ਕੋਈ ਹੁਣ ਗੱਟਿਆਂ ਦਾ ਮੁੱਲ ਨਹੀਂ ਪਿਆ, ਪੈਸਾ ਮਜੂਲੀ ਗਿਆ। ਗੱਟੇ ਬਹੁਤ ਖਰਾਬ ਹੋਏ ਨੇ, ਇਹ ਬੇਕਾਰ ਹੋ ਗਏ। ਇਹ ਹੜ੍ਹ ਦੇ ਪਾਣੀ ਨਾਲ ਭਰੇ ਗਏ ਨੇ ਭਈ ਇੱਥੋਂ ਮਜ਼ਬੂਤੀ ਕਰਾਂ ਦੇ ਪਾਣੀ ਆਇਆ ਤਾਂ ਗੱਟੇ ਖਰਾਬ ਹੋ ਗਏ, ਮਜੂਲੀ ਪੈਸਾ ਲੱਗ ਗਿਆ। ਇੰਨਾ ਪੈਸਾ ਸੜਕ ਤੇ ਲਾ ਦਿੰਦੇ, ਸੜਕ ਬਣ ਜਾਵੇ ਆਈ। ਰਸਤਾ ਤੰਗ ਹੋ ਗਿਆ, ਨਾਲ ਨਾਲ ਗੱਟੇ ਭਰੇ ਗਏ ਸੜਕ ਦੇ ਨਾਲ। ਡਰ ਹੈਗਾ, ਇਹਦੂ ਕੋਈ ਵਹੀਕਲ ਆਉਂਦਾ, ਕੋਈ ਇਹਦੂ ਆਉਂਦਾ ਹੈ,
ਟੱਕਰ ਹੋ ਸਕਦੀ ਹੈ।
ਹਾਂਜੀ, ਇਹਦੇ ਬਾਰੇ ਮੰਗ ਕਰਨਾ ਚਾਹੁੰਦੇ, ਸਾਡੀ ਸੜਕ ਬਣਾਈ ਜਾਵੇ ਤੇ ਆਹ ਗੱਟੇ ਕਿਹੜੇ ਭਰੇ ਨੇ ਇਹਨਾਂ ਦਾ ਕੋਈ ਮੁੱਲ ਹੈਗਾ ਤਾਂ ਦੱਸ ਦੇਵਣ। ਪੈਸਾ ਫਾਲਤੂ ਐਵੇਂ ਬੰਨ ਤੇ ਲਾਈ ਜਾਂਦੇ ਨੇ। ਇਹਦੇ ਤੇ ਕਰੋੜਾਂ ਦੇ ਹਿਸਾਬ ਨਾਲ ਆਇਆ ਹੈ, ਪਰ ਬੰਨ ਤੇ ਲਾਇਆ ਨੇ, ਕੰਮ ਕਿਸੇ ਨਹੀਂ ਆਇਆ। ਸਰਕਾਰ ਨੂੰ ਤਾਂ ਘਾਟਾ ਪੈਣਾ ਹੈ ਤੇ ਦੂਜੇ ਪਾਰਲਿਆਂ ਨੂੰ ਘਾਟਾ ਪੈਣਾ ਹੈ। ਤੇ ਹੁਣ ਬੇਕਾਰ ਹੋ ਗਏ, ਇਹ ਕਿਤੇ ਕੰਮ ਦੇ ਨਹੀਂ ਰਹਿ ਗਏ। ਚੁਕਵਾਏ ਜਾਣ, ਹੋਰ ਸੱਪ ਸੌ ਲੂੰਗ ਦਾ ਘਰ ਬਣਾ ਪਿਆ।
ਪੰਜਾਬ ਸਰਕਾਰ ਵੱਲੋਂ ਬੀਤੇ ਕੱਲ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਵਿੱਚ ਟੈਕਸ ਦੇ ਕੀਤੇ ਵਾਧੇ ਖਿਲਾਫ ਪੰਜਾਬ ਕਾਂਗਰਸ ਨੇ ਮੋਰਚਾ ਖੋਲ੍ਹਿਆ। ਸਾਬਕਾ ਸਿਹਤ ਮੰਤਰੀ ਪੰਜਾਬ ਬਲਬੀਰ ਸਿੰਘ ਸਿੱਧੂ ਅਤੇ ਕਾਂਗਰਸੀ ਆਗੂਆਂ ਦੀ ਅਗਵਾਈ ਵਿੱਚ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਮੋਹਾਲੀ ਦੇ ਬਾਹਰ ਕਾਂਗਰਸੀ ਵਰਕਰਾਂ ਵੱਲੋਂ ਜ਼ਬਰਦਸਤ ਪ੍ਰਦਰਸ਼ਨ ਕੀਤਾ ਗਿਆ।
ਵੀ ਅੱਜ ਪੂਰੇ ਪੰਜਾਬ 'ਚ ਹਾਹਾਕਾਰ ਮਚੀ ਹੋਈ ਹੈ। ਜੇ ਪੈਟਰੋਲ ਦੀ ਗੱਲ ਕਰਦੇ ਹਾਂ ਤਾਂ ਹਰ ਛੋਟੇ ਤੋਂ ਲੈ ਕੇ ਉੱਪਰ ਤੱਕ ਸਾਰੇ ਬੰਦੇ ਨੂੰ ਇਹਦੇ ਨਾਲ ਅ, ਪ੍ਰਭਾਵਿਤ ਹੁੰਦੇ ਨੇ। ਡੀਜ਼ਲ ਇੱਕ ਐਸੀ ਚੀਜ਼ ਆ ਸਾਡੇ ਪੰਜਾਬ ਦਾ, ਪੰਜਾਬ ਐਗਰੀਕਲਚਰ ਬੇਸਡ ਸੂਬਾ ਹੈਗਾ, ਮੈਕਸਿਮਮ ਖੇਤੀਬਾੜੀ ਦਾ ਸਾਡੇ ਕੰਮ ਹੈਗਾ ਔਰ ਟਰੈਕਟਰ ਅਸੀਂ ਯੂਜ਼ ਕਰਦੇ ਹਾਂ, ਟਰਾਂਸਪੋਰਟ ਸਾਰੇ ਪੰਜਾਬੀ ਨੇ ਔਰ ਇੰਨਾ ਲੋਕਾਂ ਤੇ ਵੱਡਾ ਬੋਝ ਆ ਇਹ। ਕਿਹੜੀ ਸਰਕਾਰ ਕਹਿੰਦੀ ਸਾਨੂੰ ਵੀਹ ਹਜ਼ਾਰ ਕਰੋੜ ਰੁਪਈਆ ਸਾਨੂੰ ਮਾਈਨਿੰਗ ਤੋਂ ਆ ਜਾਊਗਾ ਜੀ, ਸਾਨੂੰ ਵੀਹ ਹਜ਼ਾਰ ਕਰੋੜ ਰੁਪਈਆ ਐਕਸਾਈਜ਼ ਤੋਂ ਆ ਜਾਊਗਾ, ਉਹ ਕਿਹੜੇ ਪਾਸੇ ਚਲੇ ਗਏ ਪੈਸੇ? ਅੱਜ ਜਿਹੜੇ ਸਾਡੇ ਸਰਕਾਰ ਦੇ ਫੈਸਲੇ ਸੀਗੇ, ਚੰਨੀ ਸਾਹਿਬ ਸਰਕਾਰ ਦੇ ਫੈਸਲੇ ਸੀਗੇ ਕਿ ਤਿੰਨ ਰੁਪਈਏ ਯੂਨਿਟ ਅਸੀਂ ਲੋਕਾਂ ਦੀ ਮਾਫ ਕੀਤੀ ਸੀ ਔਰ ਦਸ ਰੁਪਈਏ ਅਸੀਂ ਪ- ਅਹ ਡੀਜ਼ਲ ਦੇ ਘਟਾਏ, ਪੰਜ ਪੈਟਰੋਲ ਦੇ ਘਟਾਏ ਸੀਗੇ, ਤੇ ਲੇਕਿਨ ਅੱਜ ਉਹ ਕਿੱਧਰ ਗਏ ਫੈਸਲੇ ਸਾਰੇ? ਇਹ ਸਰਕਾਰ ਲੋਕਾਂ ਨੂੰ ਇਸ ਕਰਕੇ ਆਈ ਸੀ ਕਿ ਅਸੀਂ ਲੋਕਾਂ ਤੋਂ ਟੈਕਸ ਖਤਮ ਕਰਾਂਗੇ, ਅਸੀਂ ਲੋਕਾਂ ਨੂੰ ਬਿਜਲੀ ਫ੍ਰੀ ਦੇਵਾਂਗੇ। ਅੱਜ ਸਰਕਾਰ ਸ਼ਰਤਾਂ ਲਾਉਣ ਲੱਗ ਪਈ ਕਿ ਸੱਤ ਕਿਲੋ ਵਾਟ ਤੱਕ ਜਿਹੜਾ ਕਨੈਕਸ਼ਨ ਹੈ ਜੀ ਉਹ ਅਸੀਂ ਤਿੰਨ ਸੌ ਯੂਨਿਟ ਦੇਵਾਂਗੇ, ਉਸ ਤੋਂ ਉਪਰੰਤ ਅਸੀਂ ਪੈਸੇ ਚਾਰਜ ਕਰਾਂਗੇ। ਹੁਣ ਸਰਕਾਰ ਡਿਸਕ੍ਰਿਮੀਨੇਸ਼ਨ ਲੋਕਾਂ ਨੇ ਬਣਨਾ ਸ਼ੁਰੂ ਕਰਤਾ, ਲੇਕਿਨ ਸਰਕਾਰ ਨੇ ਜੋ ਕਿਹਾ ਉਹ ਕਰਕੇ ਦਿਖਾਵੇ। ਲੇਕਿਨ ਅੱਜ ਜਿਹੜਾ ਬੋਝ ਤਿੰਨ ਹਜ਼ਾਰ ਕਰੋੜ ਦਾ ਬੋਝ ਪੈਣਾ ਪੰਜਾਬ ਦੇ ਉੱਤੇ, ਔਰ ਦੇਖਣ ਨੂੰ ਬਹੁਤ ਐਂ ਲੱਗਦਾ ਤਿੰਨ ਹਜ਼ਾਰ ਕਰੋੜ ਰੁਪਇਆ ਪੰਜਾਬ ਬਹੁਤ ਵੱਡਾ ਹੈ, ਪਰ ਇਹਦੇ ਨਾਲ ਕਿੰਨੇ ਲੋਕ ਪ੍ਰਭਾਵਿਤ ਹੋਣੇ ਆ? ਲੇਕਿਨ ਜਿਹੜੇ ਲੋਕ ਆਪਣੀ ਵਿਚਾਰੇ ਹੈਂਡ ਟੂ ਮਾਊਥ ਨੇ, ਸਵੇਰੋਂ ਲੈ ਕੇ ਸ਼ਾਮ ਤੱਕ ਕਮਾ ਕੇ ਖਾਂਦੇ, ਉਹਨਾਂ ਦੇ ਕੀ ਹੱਥ ਹੋਊ ਇਸ ਗੱਲ ਦਾ? ਯਾਨੀ ਹਰ ਚੀਜ਼ ਡੀਜ਼ਲ ਪੈਟਰੋਲ ਮਹਿੰਗਾ ਹੋਣ ਨਾਲ ਇਹ ਨਹੀਂ ਇਕੱਲਾ ਵੀ ਡੀਜ਼ਲ ਪੈਟਰੋਲ ਮਹਿੰਗਾ ਹੋ ਗਿਆ, ਜਿੰਨੀ ਸਾਡੇ ਘਰ ਦੇ ਗੁੱਡਸ ਨੇ, ਡੋਮੈਸਟਿਕ ਗੁੱਡਸ ਜਿੰਨੀਆਂ ਵੀ ਹੈਗੀਆਂ ਨੇ, ਉਹ ਸਾਰੀਆਂ ਮਹਿੰਗੀਆਂ ਹੋ ਜਾਣੀਆਂ ਨੇ, ਕੋਈ ਟਰਾਂਸਪੋਰਟੇਸ਼ਨ ਮਹਿੰਗੀ ਹੋ ਜਾਣੀ ਆ, ਜਿਹੜੀ ਸਾਡੀ ਪ੍ਰੋਡਕਸ਼ਨ ਆਫ ਕਾਸਟ ਆ ਉਹ ਕਾਸਟ ਆ ਉਹ ਵੱਧ ਜਾਣੀ ਆ, ਜਿਹੜੀ ਹਰ ਚੀਜ਼ ਦੇ ਉੱਤੇ ਅਸਰ ਪੈਣਾ ਇਸ ਗੱਲ ਦਾ ਉੱਤੇ। ਪਰ ਲੋਕ ਤਾਂ ਪਹਿਲਾਂ ਹੀ ਮਹਿੰਗਾਈ ਦੇ ਬਹੁਤ ਬੁਰੀ ਤਰ੍ਹਾਂ ਪਿ- ਪਿ- ਪਿਸੇ ਹੋਏ ਨੇ। ਮੋਦੀ ਸਾਹਿਬ ਦੇ ਬ- ਬ- ਬਹੁਤ ਰਗੜੇ ਹੋਏ ਨੇ, ਹੁਣ ਇਹਨਾਂ ਨੇ ਰਗੜਾ ਲਾਤਾ।
ਕਿਰਾਏ 'ਚ ਵੀ ਇਜ਼ਾਫਾ ਕਰਤਾ ਜੀ।
ਬਿਲਕੁਲ ਡੈਫੀਨਿਟਲੀ ਕੀਤਾ ਹੈ। ਜਿਹੜੀ ਕਿਰਾਏ ਦਾ ਆਪਣੇ ਆਪ ਆਟੋਮੈਟਿਕਲੀ ਵੱਧ ਜਾਣਾ। ਮੈਂ ਤਾਂ ਕਹਿੰਦਾ ਕੋਈ ਐਸਾ ਵਰਗ ਨਹੀਂ ਜਿਹੜੇ ਤੇ ਪ੍ਰਭਾਵ ਨਾ ਪਵੇ।
ਅੱਜ ਅੰਮ੍ਰਿਤਸਰ ਵਿੱਚ ਸ਼੍ਰੀ ਦਰਬਾਰ ਸਾਹਿਬ ਵਿਖੇ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮਜੀਤ ਮਜੀਠੀਆ ਮੱਥਾ ਟੇਕਣ ਲਈ ਪਹੁੰਚੇ, ਜਿੱਥੇ ਉਹ ਬਾਗੀ ਅਕਾਲੀ ਨੇਤਾਵਾਂ ਤੇ ਵਰਦੇ ਹੋਏ ਨਜ਼ਰ ਆਏ। ਉਹਨਾਂ ਕਿਹਾ ਕਿ ਜਿਹੜੇ ਵੀ ਨਤਮਸਤਕ ਹੋਣ ਲਈ ਆਉਣ, ਉਹ ਨਿਮਰਤਾ ਨਾਲ ਆਉਣ। ਉਹਨਾਂ ਕਿਹਾ ਹੈ ਕਿ ਮਾਲਿਕ ਸਭ ਜਾਣਦਾ ਹੈ ਕੌਣ ਸਹੀ ਹੈ, ਕੌਣ ਗਲਤ। ਮਜੀਠੀਆ ਨੇ ਕਿਹਾ ਕਿ ਜੋ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਏਗਾ, ਉਹ ਸਿਰ ਮੱਥੇ ਪ੍ਰਵਾਨ ਹੈ।
ਦੇ ਤਖਤ ਤੋਂ ਸੱਚੇ ਪਾਤਸ਼ਾਹ ਜੀ ਦੇ, ਮੈਂ ਤਾਂ ਦਾਸ ਤਾਂ ਸੱਚੇ ਪਾਤਸ਼ਾਹ ਨੂੰ ਹੀ ਵੇਖਦਾ ਜੀ। ਸੱਚੇ ਪਾਤਸ਼ਾਹ ਦਾ ਜੋ ਹੁਕਮ ਆਦੇਸ਼ ਹੋਊਗਾ, ਸਿਰ ਮੱਥੇ ਪ੍ਰਵਾਨ ਹੋਊਗਾ ਔਰ ਗੁਰੂ ਘਰ ਦਾ ਗੋਲਾ ਹੋਣ ਦੇ ਨਾਤੇ, ਝਾੜੂ ਬਰਦਾਰ ਹੋਣ ਦੇ ਨਾਤੇ, ਗੁਰੂ ਘਰ ਦਾ ਸਭ ਤੋਂ ਨਿਮਾਣਾ ਨਾਚੀਜ਼ ਸੇਵਕ ਹੋਣ ਦੇ ਨਾਤੇ ਦਾਸ ਹਰ ਹੁਕਮ ਸਿਰ ਮੱਥੇ ਪ੍ਰਵਾਨ ਕਰਦਾ ਜੀ। ਹਾਂ, ਇਹੀ ਦਾਸ ਦਾ ਸਪਸ਼ਟੀਕਰਨ ਹੈ, ਇਹੀ ਦਾਸ ਦੀ ਅਰਜ਼ੋਈ ਹੈ, ਇਹੀ ਦਾਸ ਦੀ ਬੇਨਤੀ ਹੈ।
ਵਿਕਰਮ ਜੀ ਕੱਲ ਸੋਮ ਪ੍ਰਕਾਸ਼
ਹੋਰ
ਵਿਕਰਮ ਜੀ, ਕੱਲ ਸੋਮ ਪ੍ਰਕਾਸ਼ ਜੀ ਉਹਨਾਂ ਨੇ ਕਿਹਾ ਵੈਜ ਫੀਸ ਦੀ ਦਿੱਤੀ ਹੈ,
ਵਿਕਰਮ ਜੀ, ਇੱਕ ਸਵਾਲ ਇਹ ਹੈ ਕਿ ਜਿਹੜੇ ਜਿਨ੍ਹਾਂ ਦੇ ਵੱਲੋਂ ਅੱਜ
ਹੋਰ ਕੋਈ ਗੱਲ ਨਹੀਂ।
ਅਕਾਲੀ ਦਲ ਸਟੈਂਡ ਹੋਵੇ।
ਸਪਸ਼ਟੀਕਰਨ ਮੰਗਿਆ ਗਿਆ ਸੀਗਾ।
ਹੋਰ ਨਹੀਂ। ਹਾਂਜੀ,
ਅਕਾਲੀ ਦਲ ਪੰਜਾਬ 'ਚ ਦੁਬਾਰਾ ਸਟੈਂਡ ਹੋਵੇ, ਸੋਮ ਪ੍ਰਕਾਸ਼ ਜੀ ਕੱਲ ਵਿਸ਼ੇਸ਼ ਕੀਤੀ ਉਹਨਾਂ ਨੇ।
ਨਹੀਂ ਦੇਖੋ ਅੱਜ ਜੀ ਮੈਂ ਤੁਸੀਂ ਸ਼ਾਇਦ ਤੁਸੀਂ ਤਾਂ ਰੋਜ਼ ਆਉਂਦੇ ਹੋ ਨਾ ਜੀ, ਇਸ ਲਈ ਤੁਸੀਂ ਤਾਂ ਸ਼ਾਇਦ ਰੱਬ ਦੇ ਨੇੜੇ ਹੋ। ਦਾਸ ਭੁੱਲਣਹਾਰ ਨਾਚੀਜ਼ ਇਨਸਾਨ ਹੈ, ਗੁਰੂ ਦੇ ਦਰ ਤੇ ਆਇਆ ਔਰ ਧੰਨ ਧੰਨ ਸ਼੍ਰੀ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਚਰਨ ਪਰਸਨ ਵਾਸਤੇ ਆਇਆ। ਇਸ ਲਈ ਮੈਂ ਕੋਈ ਦਲੀਲ ਸਿਆਸੀ ਗੱਲ ਨਹੀਂ ਕਰਨੀ। ਮੇਰੇ ਨਾਲ ਸਿਆਸੀ ਗੱਲ ਕਰਨੀ ਹੈ ਬਾਹਰ ਕਰ ਲਿਓ, ਮੈਂ ਉਹ ਸਿਆਸੀ ਗੱਲ ਬਾਹਰ ਕਰ ਹਾਂ। ਔਰ ਕਿਉਂਕਿ ਤੁਸੀਂ ਉਹਨਾਂ ਨੂੰ ਬਾਗੀ ਕਹਿੰਦੇ ਹੋ, ਰੱਬ ਹੀ ਕਹਾਉਂਦਾ ਤੁਹਾਡੇ ਮੂੰਹ ਤੋਂ ਬਾਗੀ। ਮੈਂ ਇੱਕ ਬੇਨਤੀ ਕਰਦੇ ਆ ਕਿ ਗੁਰੂ ਗੁਰੂ ਸੱਚੇ ਪਾਤਸ਼ਾਹ ਸ਼੍ਰੀ ਹਰਗੋਬਿੰਦ ਸਾਹਿਬ ਦੇ ਦਰ ਤੇ ਆਉਣਾ, ਐਵੇਂ ਸਿਆਣਪਾਂ ਸਿਊਣਪਾਂ ਨਾ ਕਰਿਓ, ਢਹਿ ਪਿਓ, ਢਹਿ ਢੇਰੀ ਹੋ ਜਿਓ। ਐਵੇਂ ਕੋਈ ਚੁਸਤ ਚਲਾਕੀਆਂ ਇੱਥੇ ਦਰ ਨਾਲ ਕਰੂਗਾ ਤੇ ਵੱਡਾ ਜੋ ਫਿਰ ਗੁਰੂ ਸਾਹਿਬ ਹੀ ਉਸ ਗੱਲ ਦਾ ਫੈਸਲਾ ਕਰਨਗੇ। ਇਸ ਲਈ ਮੈਨੂੰ ਕਿਸੇ ਦੇ ਭਾਵ ਬਾਰੇ ਮੈਂ ਨਹੀਂ ਬੋਲ ਸਕਦਾ ਜੀ। ਮੈਂ ਤਾਂ ਵੱਡਾ ਗੁਨੇਗਾਰ ਨੂਨ ਹਰਾਮੀ ਜੀਵ ਹਾਂ ਜੀ। ਇਸ ਗਰ ਦਰ ਦਾ ਗੋਲਾ ਝਾੜੂ ਬਰਦਾਰ ਹਾਂ, ਮਹਾ ਮਾੜੇ ਤੋਂ ਮਾੜਾ ਸੇਵਕ ਹਾਂ ਔਰ ਗੁਰੂ ਸਾਹਿਬ ਦੇ ਚਰਨ ਪਰਸਨ ਵਾਸਤੇ ਆਇਆ। ਗੁਰੂ ਸਮਰੱਥ ਨੇ, ਗੁਰੂ ਸਾਹਿਬ ਕਿਰਪਾ ਜ਼ਰੂਰ ਕਰਨਗੇ। ਦਾਸ ਦੀ ਅਰਦਾਸ ਬੇਨਤੀ ਅਰਜ਼ੋਈ ਹੈ।
ਹਰਸਿਮਰਤ ਬਾਦਲ ਜੀ ਨੂੰ ਗਿੱਦੜਬਾਹਾ ਦਾ ਇੰਚਾਰਜ ਲਾਇਆ ਹੈ, ਕੀ ਕਹਿਣਾ ਚਾਹੁੰਦੇ?
ਇੰਚਾਰਜ ਲਾ ਦਿੱਤਾ ਗਿਆ ਅਬ ਬਿਲਕੁਲ ਜੀ, ਸਿਆਸੀ ਗੱਲ ਕੋਈ ਵੀ ਨਹੀਂ ਕੀਤੀ ਜਾਵੇ।
ਦਸੂਹਾ ਸ਼ਹਿਰ ਦੀ ਸਭ ਤੋਂ ਵਿਅਸਤ ਦਸੂਹਾ ਮਿਆਣੀ ਫਲਾਈਓਵਰ ਰੋਡ ਤੇ ਦਿਨ ਦਿਹਾੜੇ ਕਾਰਾਂ ਤੇ ਸਵਾਰ ਨੌਜਵਾਨ ਰੋਲਾ ਪਾਉਂਦੇ ਦੇਖੇ ਗਏ, ਜਿਸ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਦਸੂਹਾ ਪੁਲਿਸ ਨੇ ਮਹਿਜ਼ ਅੜਤਾਲੀ ਘੰਟਿਆਂ ਦੇ ਅੰਦਰ ਹੀ ਹਿਮਾਚਲ ਤੋਂ ਕਾਰ ਜ਼ਬਤ ਕਰ ਲਈ। ਇਸ ਮਾਮਲੇ ਵਿੱਚ ਪੁਲਿਸ ਨੇ ਗੱਡੀ ਵਿੱਚ ਸਫ਼ਰ ਕਰ ਰਹੇ ਨੌਜਵਾਨਾਂ ਖਿਲਾਫ ਕਾਰਵਾਈ ਸ਼ੁਰੂ ਕਰ ਦਿੱਤੀ। ਪੁਲਿਸ ਅਨੁਸਾਰ ਕਾਰ ਵਿੱਚ ਸਵਾਰ ਦੋ ਨੌਜਵਾਨਾਂ ਨੂੰ ਕਾਬੂ ਕਰ ਲਿਆ ਗਿਆ ਹੈ, ਜਦਕਿ ਬਾਕੀ ਸਵਾਰੀਆਂ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਦੋ ਤਰੀਕ ਨੂੰ ਜਿਹੜੀ ਲੱਗੀ ਹੋਈ ਦੋ ਤਰੀਕ ਹੈ, ਉਹਦੇ ਇੱਕ ਆਪਣੇ ਇੱਥੇ ਮਿਆਣੀ ਰੋਡ 'ਤੇ ਕਰੇਟਾ ਗੱਡੀ ਦੇ ਵਿੱਚ ਜਿਹੜੇ ਕੁਛ ਸ਼ਰਾਰਤੀ ਅਨਸਰ ਕਰੇ- ਜਿਹੜੀ ਕਰੇਟਾ ਗੱਡੀ ਹੈ ਐਚ ਪੀ ਸਤਾਨਵੇਂ ਸਤਾਸੀ ਸੌ, ਉਹ 'ਚ ਕੁਛ ਸਨਰੂਫ ਖੋਲ੍ਹ ਕੇ ਹੁੱਲੜਬਾਜ਼ੀ ਕਰਦੇ ਉਹ 'ਚ ਨਜ਼ਰ ਆਏ ਸੀ। ਜਿਸ ਸੰਬੰਧੀ ਮਤਲਬ ਸਾ ਪੁਲਿਸ ਨੇ ਆਪਣੇ ਐਕਸ਼ਨ ਵਿੱਚ ਆਉਂਦੇ ਹੋਏ ਗੱਡੀ ਜਿਹੜੀ ਹੈਗੀ ਹੈ ਉਹਨੂੰ ਇੰਪਾਊਂਡ ਕਰ ਲਈ ਹੈ, ਬੰਦ ਕਰ ਦਿੱਤੀ ਹੈਗੀ ਹੈ ਅਤੇ ਬਾਕੀ ਜਿਹੜੇ ਹੁੱਲੜਬਾਜ਼ ਹੈਗੇ ਆ ਉਹਨਾਂ ਨੂੰ ਵੀ ਉਹ 'ਚ ਦੋ ਬੰਦੇ ਰਾਊਂਡ ਅਪ ਕੀਤੇ ਹੈਗੇ ਆ। ਤੋ ਗੱਡੀ ਦਾ ਰਾਊਂਡ ਆਪਣੇ ਇਹਦੀ ਇੰਪਾਊਂਡ ਹੋ ਗਈ ਹੈ, ਬਾਕੀ ਜਿਹੜੇ ਹੁੱਲੜਬਾਜ਼ ਤੋਂ ਐਜ਼ ਪਰ ਲਾਅ ਅਸੀਂ ਕਾਰਵਾਈ ਅਮਲ 'ਚ ਲੈ ਕੇ ਆ ਰਹੇ ਹੈਗੇ।
ਤੇ
ਸਰ, ਹੋਰ ਤੁਸੀਂ ਅ, ਨੌਜਵਾਨਾਂ ਨੂੰ ਕੀ ਮੈਸੇਜ ਦਓਗੇ ਜਿਹੜੇ ਕਿ ਅੱਜਕੱਲ੍ਹ ਫੇਮ ਖੱਟਣ ਵਾਸਤੇ ਇੱਦਾਂ ਰੀਲ ਬਣਾ ਲੈਂਦੇ?
ਮੈਂ ਤਾਂ ਨੌਜਵਾਨਾਂ ਨੂੰ ਇਹੀ ਆਪਣੇ ਸੁਝਾਅ ਦੇਵਾਂਗਾ ਕਿ ਉਹ ਚੰਗੇ ਕਿੱਤਿਆਂ ਵੱਲ ਪੈਣ, ਆਪਣੀ ਐਜੂਕੇਸ਼ਨ 'ਤੇ ਧਿਆਨ ਦੇਣ, ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰਨ ਅਤੇ ਆਪਣੇ ਸਮਾਜ ਦਾ ਨਾਮ ਰੋਸ਼ਨ ਕਰਨ। ਇੱਦਾਂ ਦੀ ਜਿਹੜੀ ਹੁੱਲੜਬਾਜ਼ੀ ਆ, ਉਹਨਾਂ ਦਾ ਜਿਹੜਾ ਨਤੀਜਾ ਤੁਸੀਂ ਅੱਜ ਦੇਖ ਹੀ ਲਿਆ। ਹੁਣ ਗੱਡੀ ਵੀ ਬਾਉਂਡ ਹੋ ਗਈ, ਉਹਨਾਂ 'ਤੇ ਕਾਰਵਾਈ ਵੀ ਹੋਣੀ ਹੈ ਅਤੇ ਬਾਕੀ ਵੀ ਸਾਡੀ ਜਿਹੜੀ ਪੁਲਿਸ ਪ੍ਰਸ਼ਾਸਨ ਜਿਹੜੇ ਕੋਈ ਹੋਰ ਇੱਦਾਂ ਦੇ ਮੈਂ ਜਿਹੜੇ ਸ਼ਰਾਰਤੀ ਅਨਸਰ ਜਾਂ ਹੁੱਲੜਬਾਜ਼ ਉਹਨਾਂ ਨੂੰ ਸਖਤ ਚੇਤਾਵਨੀ ਕਰਦਾ ਹਾਂ ਕਿ ਵੀ ਜੇ ਕੋਈ ਦਸੀਏ ਏਰੀਆ ਜਾਂ ਸਾਡੇ ਕਿਤੇ ਵੀ ਏਰੀਆ ਦੇ ਵਿੱਚ ਇਸ ਤਰੀਕੇ ਦੀ ਹੁੱਲੜਬਾਜ਼ੀ ਕਰਦੇ ਪਾਏ ਗਏ ਤਾਂ ਉਹਨਾਂ 'ਤੇ ਜਿੰਨੀ ਸਖਤੀ ਨਾਲ ਪੁਲਿਸ ਕਾਰਵਾਈ ਕਰ ਸਕਦੀ ਹੈ ਉਹ ਅਮਲ 'ਚ ਲੈ ਕੇ ਆਵੇ।
ਪੰਜਾਬ ਸਰਕਾਰ ਵੱਲੋਂ ਸਰਕਾਰੀ ਸਕੂਲਾਂ ਦਾ ਪੱਧਰ ਉੱਚਾ ਚੁੱਕ ਕੇ ਮਿਆਰੀ ਸਿੱਖਿਆ ਦੇਣ ਲਈ ਸਮਾਰਟ ਸਕੂਲ ਬਣਾਉਣ ਦੇ ਦਾਅਵਿਆਂ ਦੀ ਪੋਲ ਅੱਜ ਉਸ ਵੇਲੇ ਖੁੱਲ ਗਈ ਜਦੋਂ ਸਮਰਾਲਾ ਦੇ ਨੇੜਲੇ ਪਿੰਡ ਸ਼ਮਸਪੁਰ ਦੇ ਪ੍ਰਾਇਮਰੀ ਸਕੂਲ ਵਿੱਚ ਪੜ੍ਹਾਉਣ ਲਈ ਕੋਈ ਟੀਚਰ ਹੀ ਨਹੀਂ ਬੋੜਿਆ। ਇਹ ਸਕੂਲ ਹੁਣ ਸਮਾਰਟ ਤੋਂ ਅਧਿਆਪਕ ਲੈਸ ਬਣ ਚੁੱਕਾ ਹੈ, ਕਿਉਂਕਿ ਇੱਥੇ ਪੜ੍ਹਦੇ ਐਲ ਕੇ ਜੀ, ਯੂ ਕੇ ਜੀ ਅਤੇ ਨਰਸਰੀ ਸਮੇਤ ਅੱਠ ਕਲਾਸਾਂ ਦੇ ਕਲਾਸਾਂ ਦੇ ਪੰਜਾਹ ਦੇ ਕਰੀਬ ਵਿਦਿਆਰਥੀਆਂ ਨੂੰ ਪੜ੍ਹਾਉਣ ਲਈ ਵੀ ਕੋਈ ਪੱਕਾ ਅਧਿਆਪਕ ਨਹੀਂ ਹੈ ਅਤੇ ਹੁਣ ਜੋ ਅਧਿਆਪਕ ਇੱਥੇ ਡੈਪੂਟੇਸ਼ਨ ਤੇ ਲਗਾਇਆ ਗਿਆ ਸੀ, ਉਹ ਵੀ ਅੱਜ ਆਪਣੀ ਡਿਊਟੀ ਤੇ ਨਹੀਂ ਪਹੁੰਚ ਪਾਇਆ।
ਇਸ ਸਕੂਲ ਦਾ ਬਹੁਤ ਹੀ ਬੁਰਾ ਹਾਲ ਆ। ਦੋ ਸਾਲ ਤੋਂ ਮਮਤਾ ਦੇਵੀ ਮੈਡਮ ਨੇ, ਉਹ ਆਪ ਉਰੋਂ ਛ- ਛੱਡ ਕੇ ਚਲੇ ਗਏ ਨੇ, ਪਰ ਉਹਨਾਂ ਨੂੰ ਸੈਲਰੀ ਇਸ ਸਕੂਲ ਵਿੱਚੋਂ ਹੀ ਜਾ ਰਹੀ ਆ, ਜਦ ਕਿ ਉਹ ਇੱਥੇ ਪੜ੍ਹਾ ਨਹੀਂ ਰਹੇ, ਨਾ ਇੱਥੇ ਆ ਰਹੇ ਨੇ। ਮੈਂ ਵੀ ਸਟੱਡੀ ਕਰਦੀ ਹਾਂ, ਮੈਂ ਇੱਥੇ ਇਸ ਸਕੂਲ ਦੇ ਵਿੱਚ ਕਦੇ ਕਦੇ ਜਦ ਮੈਂ ਫ੍ਰੀ ਹੁੰਦੀ ਹਾਂ, ਮੈਂ ਸਕੂਲ 'ਚ ਬੱਚਿਆਂ ਨੂੰ ਪੜ੍ਹਾਉਣ ਲਈ ਆ ਜਾਂਦੀ ਹਾਂ। ਬੱਚਿਆਂ ਦੀ ਸਟੱਡੀ ਦਾ ਬਹੁਤ ਹੀ ਬੁਰਾ ਹਾਲ ਹੈ ਇੱਥੇ। ਇੱਥੇ ਟੀਚਰ, ਸਰਕਾਰ ਨੂੰ ਚਾਹੀਦਾ ਵੀ ਉਰੇ ਟੀਚਰ ਭੇਜੇ ਜਾਣ। ਬਹੁਤ ਦਾਅਵੇ ਕਰ ਰਹੀ ਆ ਸਰਕਾਰ, ਅਸੀਂ ਸਮਾਰਟ ਸਕੂਲ ਬਣਾ ਤੇ, ਅਸੀਂ ਇੱਦਾਂ ਕਰਤਾ, ਅਸੀਂ ਉੱਦਾਂ ਕਰਤਾ, ਪਰ ਉਹਨਾਂ ਦੀ ਸਾਰੀ ਨਾ ਨਾਕਾਮਯਾਬੀ ਇੱਥੇ ਦਿਖ ਰਹੀ ਆ। ਬੱਚਿਆਂ ਨੂੰ ਪਲੱਸ ਘਟਾਓ ਦੇ ਸਵਾਲ ਵੀ ਨਹੀਂ ਆ ਰਹੇ, ਜਦ ਕਿ ਬੱਚੇ ਥਰਡ ਅਤੇ ਫੋਰਥ ਕਲਾਸ ਵਿੱਚ ਹੋ ਗਏ ਨੇ। ਇਹ ਟੀਚਰਾਂ ਦੇ ਨ ਟੀਚਰਾਂ ਕਰਕੇ ਹੋ ਰਿਹਾ, ਜਦ ਕਿ ਟੀਚਰਾਂ ਨੂੰ ਇੱਥੇ ਆ ਕੇ ਪੜ੍ਹਾਉਣਾ ਚਾਹੀਦਾ। ਇਹਨਾਂ ਦੇ ਬੱਚਿਆਂ ਦਾ ਭਵਿੱਖ ਖਰਾਬ ਕਰ ਰਹੇ ਨੇ ਉਹ।
ਮੇਰਾ ਅਮਨਪ੍ਰੀਤ ਸਿੰਘ ਨਾਂ ਜੀ, ਈਟੀਟੀ ਟੀਚਰ ਹਾਂ ਜੀ ਮੈਂ। ਇਹ ਸੋਮਵਾਰ ਤੋਂ ਡੈਪੂਟੇਸ਼ਨ ਡਿਊਟੀ ਲੱਗੀ ਹੈ ਇੱਥੇ ਅਤੇ ਇੱਕ ਦਿਨ ਮੇਰੀ ਡੈਪੂਟੇਸ਼ਨ ਮੰਨ ਲਓ ਇੱਥੇ ਮੈਂ ਬੱਚਿਆਂ ਨੂੰ ਪੜ੍ਹਾ ਰਿਹਾ ਅਤੇ ਮੇਰੀ ਨਾਲ ਬੀ ਐਲ ਓ ਡਿਊਟੀ ਵੀ ਆ, ਉਹਦੇ ਵਿੱਚ ਮੈਨੂੰ ਇੱਕ ਦਿਨ ਫਿਰ ਆਪਣੇ ਪਿੰਡ ਵਾਪਸ ਉੱਥੇ ਵੋਟਾਂ ਬਣਾਉਣ ਲਈ ਜਾਣਾ ਪੈਂਦਾ ਜੀ। ਤਕਰੀਬਨ ਮਤਲਬ ਤਿੰਨ ਦਿਨ ਹੋਏ ਨੇ ਮੈਨੂੰ ਇੱਥੇ।
ਕਿਵੇਂ ਦੇਖਦੇ ਹੋ ਵੀ ਸਮਾਰਟ ਸਕੂਲ ਤਾਂ ਸਰਕਾਰ ਨੇ ਬਣਾਤੇ ਨੇ, ਪਰ ਇੱਥੇ ਕੋਈ ਟੀਚਰ ਨਹੀਂ ਪਿਛਲੇ ਲੰਮੇ ਸਮੇਂ ਤੋਂ, ਦੋ ਸਾਲ ਤੋਂ?
ਹਾਂਜੀ, ਨਹੀਂ ਮੈਂ ਦੇਖਿਆ ਜੀ ਵੀ ਬਿਲਡਿੰਗ ਬਹੁਤ ਸੋਹਣੀ ਬਣੀ ਹੋਈ ਆ, ਪੁਰਾਣੇ ਅਧਿਆਪਕਾਂ ਨੇ ਮਿਹਨਤ ਵੀ ਕੀਤੀ ਹੋਈ ਆ, ਪੇਂਟਿੰਗਾਂ ਵਗੈਰਾ ਬਣਾਈਆਂ ਨੇ, ਬੱਚਿਆਂ ਦੀ ਗਿਣਤੀ ਵੀ ਕਾਫੀ ਸੀਗੀ, ਜਿ- ਜਿਵੇਂ ਸਾਡੇ ਸੈਂਟਰਲ ਸਕੂਲ ਦੇ ਵਿੱਚ ਹੀ ਪੈਂਦਾ ਇਹ ਸਕੂਲ। ਅਤੇ ਅੱਜ ਦੇ ਟਾਈਮ ਦੇ ਵਿੱਚ ਜਿਵੇਂ ਹੁਣ ਆਪਾਂ ਗਿਣਤੀ ਚੈੱਕ ਕਰਦੇ ਹਾਂ ਤਾਂ ਬਵੰਜਾ ਦੀ ਗਿਣਤੀ ਰਹਿ ਗਈ ਇੱਥੇ। ਪਹਿਲਾਂ ਮੰਨ ਲਓ ਸੱਠ ਪਲੱਸ ਸੱਤਰ ਪਲੱਸ ਚੱਲਦੀ ਸੀ ਗਿਣਤੀ।
ਮੇਰਾ ਨਾਮ ਹੈ ਜੀ ਸਰਦਾਰ ਰਘਵੀਰ ਸਿੰਘ, ਪਿੰਡ ਸ਼ਾਮਸ਼ਪੁਰ ਜੀ। ਸਾਡਾ ਪ੍ਰਾਇਮਰੀ ਸਕੂਲ ਹੈ ਜਿਹਦੇ ਵਿੱਚ ਅੱਜ ਤੋਂ ਦੋ ਸਾਲ ਪਹਿਲਾਂ ਪਝੱਤਰ ਦੇ ਕਰੀਬ ਬੱਚੇ ਸੀਗੇ। ਟੀਚਰਾਂ ਦੀ ਨਾਕਾਮੀ ਨਾ ਹੋਣ ਕਰਕੇ ਅੱਜ ਉਰੇ ਪੰਜਾਹ ਦੇ ਕਰੀਬ ਬੱਚੇ ਰਹਿ ਗਏ ਆ ਜੀ। ਪਹਿਲਾਂ ਇੱਕ ਮੈਡਮ ਸੀਗੇ, ਉਹ ਆਪਣੀ ਕੱਚੀ ਬਦਲੀ ਕਰਾ ਕੇ ਜੀ ਆਪਣੇ ਫਾਜ਼ਿਲਕਾ ਤੋਂ ਸੀਗੇ, ਉੱਧਰ ਚਲੇ ਗਏ ਆ। ਤੇ ਦੂਜੇ ਇੱਕ ਟੀਚਰ ਹੋਰ ਸੀਗੇ ਸਾਡੇ ਦਿਵਾਲੇ ਤੋਂ ਜੀ, ਉਹ ਆਪਣੀ ਬਦਲੀ ਕਰਾ ਕੇ ਮਾਣੇਵਾਲ ਸਕੂਲ 'ਚ ਚਲੇ ਗਏ ਆ। ਤੇ ਸਾਡੇ ਸਕੂਲ ਵਿੱਚ ਅੱਜ ਕੋਈ ਵੀ ਪੱਕਾ ਟੀਚਰ ਨਹੀਂ ਹੈਗਾ ਜੀ, ਜਿਸ ਕਰਕੇ ਸਾਡੇ ਬੱਚਿਆਂ ਦਾ ਭਵਿੱਖ ਖਰਾਬ ਹੋ ਰਿਹਾ। ਤੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਦੋ ਤੋਂ ਚਾਰ ਦਿਨ ਦੇ ਵਿੱਚ ਵਿੱਚ ਜ਼ਿਆਦਾ ਪੱਕੇ ਟੀਚਰ ਭੇਜੇ ਜਾਣ, ਨਹੀਂ ਤਾਂ ਫਿਰ ਅਸੀਂ ਮੋਰਚਾ ਸਰਕਾਰ ਦੇ ਖਿਲਾਫ ਸ਼ਹਿਰ ਦੇ ਵਿੱਚ ਜਾ ਕੇ ਰੋਡ ਤੇ ਖੋਲਾਂਗੇ ਜੀ।
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ, ਮੈਂ ਪਿੰਡ ਸ਼ਾਮਸਪੁਰ ਤੋਂ ਬੋਲ ਰਿਹਾ ਜੀ। ਅਸੀਂ ਬੇਨਤੀ ਕਰਦੇ ਹਾਂ ਗੌਰਮੈਂਟ ਨੂੰ ਵੀ ਸਾਡੇ ਪ੍ਰਾਇਮਰੀ ਸਕੂਲ ਦੇ ਵਿੱਚ ਅੱਜ ਤੋਂ ਦੋ ਸਾਲ ਪਹਿਲਾਂ ਤਕਰੀਬਨ ਪਝੱਤਰ ਸੱਤਰ ਪਝੱਤਰ ਅੱਸੀ ਬੱਚੇ ਪੜ੍ਹਦੇ ਸੀਗੇ, ਜਿਹੜੇ ਕਿ ਅੱਜ ਅਧਿਆਪਕਾਂ ਦੀ ਘਾਟ ਦੇ ਕਾਰਨ ਸਕੂਲ ਦੇ ਵਿੱਚ ਸਿਰਫ ਪੰਜਾਹ ਬੱਚੇ ਸਾਡੇ ਸਕੂਲ ਦੇ ਵਿੱਚ ਇਸ ਵੇਲੇ ਹਾਜ਼ਰ ਨੇ। ਸਾਡੇ ਕੋਲ ਕੋਈ ਵੀ ਅਧਿਆਪਕ ਨਹੀਂ ਰਿਹਾ। ਇਸ ਤੋਂ ਪਹਿਲਾਂ ਵੀ ਅੱਠ ਨੌ ਮਹੀਨੇ ਮੇਰੀ ਪੋਤਰੀ ਨੇ ਫ੍ਰੀ ਸੇਵਾ ਕਰਕੇ ਬੱਚਿਆਂ ਦੀ ਸੇਵਾ ਕੀਤੀ ਆ, ਪੜ੍ਹਾਉਂਦੀ ਰਹੀ ਆ, ਉਹਦੀ ਸ਼ਾਦੀ ਹੋ ਗਈ। ਇਸ ਕਰਕੇ ਸਾਡੇ ਸਕੂਲ ਵਿੱਚ ਅੱਜ ਕੋਈ ਵੀ ਬੱਚਾ ਨਹੀਂ ਹੈਗਾ। ਵੈਸੇ ਤਾਂ ਭਗਵੰਤ ਮਾਨ ਸਰਕਾਰ ਬਹੁਤ ਵਡਿਆਈਆਂ ਕਰਦੀ ਆ, ਅਸੀਂ ਇਹ ਕਰਦੇ ਸਮਾਰਟ ਸਕੂਲ ਬਣਾ ਦਿੱਤੇ, ਪਰ ਅਸੀਂ ਪੁੱਛਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਇੱਥੇ ਸਮਾਰਟ ਸਕੂਲ ਤਾਂ ਕੀ, ਸਾਡੇ ਤਾਂ ਸਕੂਲ ਦੇ ਵਿੱਚ ਇੱਕ ਅਧਿਆਪਕ ਵੀ ਨਹੀਂ ਹੈਗਾ ਜਿਹੜਾ ਸਾਡੇ ਬੱਚਿਆਂ ਨੂੰ ਸਿੱਖਿਆ ਦੇ ਸਕੇ। ਅਸੀਂ ਮਜਬੂਰ ਹਾਂ ਇਸ ਸਕੂਲ ਨੂੰ ਬੰਦ ਕਰਨ ਲਈ। ਹਾਲਾਂਕਿ ਅਸੀਂ ਸਾਡੇ ਪਿੰਡ ਦਾ ਉਪਰਾਲਾ ਇਹ ਵੀ ਅਸੀਂ ਇਸ ਸਰਕਾਰੀ ਸਕੂਲ ਨੂੰ ਬੰਦ ਕਰਨ ਤੋਂ ਬਾਅਦ ਫਿਰ ਪ੍ਰਾਈਵੇਟ ਸਕੂਲ ਬਣਾ ਕੇ ਅਸੀਂ ਆਪਣੇ ਤੌਰ ਤੇ ਇਹਦੀ ਸੇਵਾ ਕਰਾਂਗੇ, ਜੋ ਵੀ ਸਾਤੋਂ ਸਰਿਆ ਅਸੀਂ ਕਰਾਂਗੇ, ਪਰ ਸਰਕਾਰ ਦੇ ਖਿਲਾਫ ਅਸੀਂ ਛੇਤੀ ਤੋਂ ਛੇਤੀ ਮੋਰਚਾ ਖੋਲ੍ਹਣ ਲਈ ਤਿਆਰ।
ਜ਼ਿਲ੍ਹਾ ਭਦੌੜ ਦੀ ਬਾਈ ਸਾਲਾਂ ਲੜਕੀ ਗੁਰਮੀਤ ਕੌਰ ਪੁੱਤਰੀ ਪਰਮਜੀਤ ਸਿੰਘ ਵਾਸੀ ਪਿੰਡ ਕਰਮਗੜ੍ਹ ਹਾਲ ਆਬਾਦ ਭਦੌੜ ਦੀ ਸਰੀ ਕੈਨੇਡਾ ਵਿਖੇ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਉਹਨਾਂ ਪੰਜਾਬ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਦੇ ਹੋਏ ਕਿਹਾ ਹੈ ਕਿ ਮੇਰੀ ਲੜਕੀ ਗੁਰਮੀਤ ਕੌਰ ਦੀ ਮ੍ਰਿਤਕ ਦੇਹ ਕਸਬਾ ਭਦੌੜ ਵਿਖੇ ਲਿਆਉਣ ਦੇ ਲਈ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਕਿ ਅਸੀਂ ਆਪਣੀ ਲੜਕੀ ਨੂੰ ਆਖਰੀ ਵਾਰ ਦੇਖ ਲਈਏ।
ਬਹੁਤ ਮਾੜੀ ਗੱਲ ਹੋਈ ਹੈ ਜੀ, ਬਹੁਤ ਹੀ ਹੱਦੋਂ ਵੱਧ ਮਾੜੀ ਹੋਈ। ਅਸੀਂ ਚਾਹੁੰਦੇ ਹਾਂ ਵੀ ਚੱਲ ਉਹਦੀ ਵਿਚਾਰੀ ਦੀ ਡੈੱਡ ਬੋਡੀ ਇੱਥੇ ਜਲਦੀ ਤੋਂ ਜਲਦੀ ਆ ਜੇ ਇਹਨਾਂ ਕੋਲ ਅਤੇ ਆਪਦਾ ਇਹ ਜਿਹੜਾ ਹੁੰਦਾ ਕੋਈ ਰਸਮਾਂ ਕਿਰਿਆ ਕਰਮ ਕਰ ਸਕਣ ਉਹਦਾ ਜੀ।
ਕਿੱਡਾ ਕੁ ਪਰਿਵਾਰ ਹੈ ਜੀ, ਕਿਸ ਚੀਜ਼ 'ਤੇ ਗੁਜ਼ਾਰਾ ਇਹਨਾਂ ਦਾ, ਕੀ ਅ, ਲੱਗਦਾ ਤੁਹਾਨੂੰ?
ਇਹ ਪਹਿਲਾਂ ਤਾਂ ਡਰਾਈਵਰੀ ਕਰਦੇ ਸੀਗੇ ਜੀ, ਹੁਣ ਮਤਲਬ ਉੱਥੇ ਕੰਪਨੀ 'ਚ ਉੱਥੇ ਟਰਾਈਡੈਂਟ ਵਾਲਿਆਂ ਦੇ ਪ੍ਰਾਈਵੇਟ ਨੌਕਰੀ ਉੱਥੇ ਕਰਦੇ ਜੀ। ਪਹਿਲਾਂ ਟਰੱਕ ਡਰਾਈਵਰ ਸੀ, ਬਾਹਰ ਬੂਰ ਚਲਾਉਂਦੇ ਸੀ ਗੱਡੀ।
ਅ, ਜਿਵੇਂ ਅ, ਖਰਚਾ ਦੱਸਿਆ ਜਾ ਰਿਹਾ ਕਾਫੀ ਲੱਖਾਂ ਦਾ ਖਰਚਾ ਜੀ, ਕੀ ਪ- ਪਰਿਵਾਰ ਇਸ ਖਰਚੇ ਨੂੰ ਚੱਕ ਸਕਦਾ ਹੈ ਜੀ?
ਨਹੀਂ ਜੀ, ਇੰਨਾ ਖਰਚਾ ਕਿਵੇਂ ਕਰਨਗੇ? ਪਹਿਲਾਂ ਹੀ ਲਾ ਕੇ ਬਥੇਰੇ ਪੈਸੇ ਲਾ ਕੇ ਭੇਜੀ ਇਹਨਾਂ ਨੇ ਔਖੇ ਸੌਖੇ ਹੋ ਕੇ।
ਹੂੰ।
ਅਜੇ ਸੱਤ ਅੱਠ ਮਹੀਨੇ ਪਹਿਲਾਂ ਹੋਏ ਆ ਗਈ ਨੂੰ ਉਸਨੂੰ।
ਕਾਰਨ ਤਾਂ ਜੀ ਅਚਾਨਕ ਮੌਤ ਹੋਈ ਆ ਜੀ। ਇਹ ਸਰੀ ਦੇ ਵਿੱਚ ਰਹਿ ਰਹੀ ਸੀਗੀ ਅਤੇ ਇਹ ਆਪਾਂ ਉਨੱਤੀ ਦਸੰਬਰ ਨੂੰ ਇੱਥੋਂ ਭੇਜੀ ਆ, ਤਕਰੀਬਨ ਅੱਠ ਕੁ ਮਹੀਨੇ ਹੋਏ ਨੇ ਪਹੁੰਚੀ ਨੂੰ, ਅਤੇ ਮਤਲਬ ਪੜ੍ਹਨ ਵਾਸਤੇ ਗਈ ਸੀ, ਪੜ੍ਹ ਰਹੀ ਸੀਗੀ।
ਤੁਹਾਨੂੰ ਕਿਹਨੇ ਸੂਚਿਤ ਕੀਤਾ ਜੀ ਇਸ ਬਾਰੇ?
ਸਾਨੂੰ ਕੁੜੀਆਂ ਦਾ ਫੋਨ ਆਇਆ ਜੀ, ਪੁਲਿਸ ਦਾ ਫੋਨ ਆਇਆ ਉੱਧਰੋਂ।
ਹੂੰ। ਕੀ ਕਿਹਾ ਗਿਆ ਜੀ ਤੁਹਾਨੂੰ?
ਉਹ ਕਹਿੰਦੇ ਵੀ ਤੁਹਾਡੀ ਬੱਚੀ ਦੀ ਅਚਾਨਕ ਮੌਤ ਹੋ ਗਈ। ਉਹ ਕੁੜੀਆਂ ਨੇ ਦੇਖਿਆ ਤੇ ਪੁਲਿਸ ਨੂੰ ਕਾਲ ਕਰੀ, ਪੁਲਿਸ ਆ ਕੇ ਨੇ ਹੈਂਡਓਵਰ ਕਰੀ ਬੋਡੀ, ਫਿਰ ਪੁਲਿਸ ਦੀ ਕਾਲ ਆਈ ਹੈ ਜੀ।
ਹੂੰ। ਤੇ ਹੁਣ ਉਹਨਾਂ ਦੀ ਡੈੱਡ ਬੋਡੀ ਇੱਥੇ ਲਿਆਉਣ ਦਾ ਕੀ ਪ੍ਰੋਸੀਜਰ ਚੱਲ ਰਿਹਾ, ਕਿਸੇ ਨਾਲ ਗੱਲਬਾਤ ਜੀ?
ਨਹੀਂ, ਅਜੇ ਕਿਸੇ ਨਾਲ ਹੋਈ ਨਹੀਂ ਜੀ ਗੱਲ, ਅਜੇ ਕਰ ਰਹੇ ਹਾਂ ਜੀ ਗੱਲਬਾਤ। ਮੀਤ ਹਜ਼ਾਰ ਨੂੰ ਭੇਜੇ ਸੀਗੇ ਮੈਸੇਜ ਵਗੈਰਾ, ਮਾੜੀ ਮੋਟੀ ਗੱਲ ਰਿਸਪੋਂਸ ਅਜੇ ਕੋਈ ਨਹੀਂ ਮਿਲਿਆ ਸਾਨੂੰ। ਅਤੇ ਇਸ ਬੋਡੀ ਨਾਲ ਸਰਕਾਰ ਅੱਗੇ ਕਹਿੰਦੇ ਆ ਸਾਡੀ ਬੋਡੀ ਇੱਥੇ ਲਿਆਂਦੀ ਜਾਵੇ, ਸਾਡੀ ਜਿੰਨੀ ਮਦਦ ਕਰੀ ਜਾਵੇ।
ਕੀ ਕੰਮ ਕੀ ਕਰਦੇ ਹੋ ਜੀ?
ਕੰਮ ਦਾ ਡਰਾਈਵਰੀ ਦਾ ਜੀ, ਡਰਾਈਵਰੀ ਕਰਦੇ ਹਾਂ।
ਕਿੰਨਾ ਕੁ ਖਰਚਾ ਦੱਸ ਰਿਹਾ ਅਹ, ਉਸ ਮਹੀਨੇ ਜੀ?
ਚੌਦਾਂ ਤੋਂ ਪੰਦਰਾਂ ਲੱਖ ਰੁਪਏ ਦੱਸ ਰਿਹਾ ਜੀ।
ਪਰਿਵਾਰ ਹੁਣ ਸਰਕਾਰ ਕੋਲੇ ਕੀ ਗੁਹਾਰ ਲਾਉਣਾ ਚਾਹੁੰਦਾ ਜੀ?
ਬਸ ਸਰਕ- ਸਰਕਾਰ ਸਾਡੀ ਮਦਦ ਕਰੇ, ਸਾਡੀ ਬੋਡੀ ਜਿਹੜੀ ਮੰਗਾ ਕੇ ਦੇ, ਸਾਡੀ ਮਦਦ ਕਰੇ। ਆਰਥਿਕ ਇੰਨੀ ਸਾਡੀ ਹੈ ਨਹੀਂ ਪੂੰਜੀ ਵੀ ਅਸੀਂ ਇੰਨੇ ਪੈਸੇ ਲਾ ਸਕੀਏ।
ਕੰਮ ਕੋਈ ਵੀ ਔਖਾ ਨਹੀਂ ਹੈ। ਮਾਮਲਾ ਲੋਹਗੜ੍ਹ ਦਾ ਹੈ, ਜਿਹੜਾ ਕਿ ਮੋਹਾਲੀ ਜ਼ਿਲ੍ਹੇ ਵਿੱਚ ਆਉਂਦਾ ਹੈ, ਜਿੱਥੇ ਇੱਕ ਕਿਰਾਏਦਾਰ ਤੇ ਆਨਲਾਈਨ ਆਰਡਰ ਕਰਕੇ ਫੂਡ ਮੰਗਵਾਇਆ। ਜਦੋਂ ਹੀ ਡਿਲੀਵਰੀ ਬॉय ਨੇ ਡੋਰ ਬੈਲ ਵਜਾਈ ਤਾਂ ਕਿਸੇ ਗੱਲ ਨੂੰ ਲੈ ਕੇ ਕਹਾ ਸੁਣੀ ਹੋ ਗਈ ਤੇ ਕਿਰਾਏਦਾਰ ਨੇ ਡਿਲੀਵਰੀ ਬॉय ਦੇ ਥੱਪੜ ਮਾਰ ਦਿੱਤਾ। ਉਸ ਤੋਂ ਬਾਅਦ ਮਕਾਨ ਮਾਲਕ ਨੇ ਕਿਹਾ ਕਿ ਉਸ ਦਾ ਕਿਰਾਏਦਾਰ ਮੁਆਫੀ ਮੰਗਣਾ ਚਾਹੁੰਦਾ ਹੈ। ਜਿਵੇਂ ਉਹ ਮੁੰਡਾ ਉੱਪਰ ਗਿਆ ਤਾਂ ਉੱਪਰ ਜਾ ਕੇ ਮੁੜ ਬਹਿਸਬਾਜ਼ੀ ਸ਼ੁਰੂ ਹੋ ਗਈ ਤੇ ਕਿਰਾਏਦਾਰ ਨੇ ਹੱਥ 'ਚ ਚਾਕੂ ਮਾਰ ਦਿੱਤਾ। ਉਸ ਤੋਂ ਬਾਅਦ ਪੁਲਿਸ ਆਈ ਤੇ ਜ਼ਖਮੀ ਹਾਲਤ ਵਿੱਚ ਲੜਕੇ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਪਰ ਇਹ ਲੜਾਈ ਕਿਉਂ ਹੋਈ ਇਸ ਗੱਲ ਦਾ ਹਾਲੇ ਤੱਕ ਖੁਲਾਸਾ ਨਾ ਹੋ ਸਕਿਆ। ਦੱਸ ਦਈਏ ਕਿ ਇਹ ਘਟਨਾ ਗਿਆਰਾਂ ਵਜੇ ਦੀ ਦੱਸੀ ਜਾ ਰਹੀ ਹੈ।
ਮਾਰਿਆ ਜੀ, ਮੈਂ ਤਾਂ ਉੱਤੇ ਗਿਆ ਸੀ।
ਅੱਛਾ।
ਅਹ ਮਕਾਨ ਮਾਲਕ ਦੇ ਜਿਹੜੇ ਇਹਨਾਂ ਦੇ ਪਾਪਾ ਜੀ ਨੇ ਨਾ, ਉਹ ਬਜ਼ੁਰਗ ਨੇ, ਤੇ ਉਹਨਾਂ ਨੇ ਮਤਲਬ ਕਿਹਾ ਚਲੋ ਸੌਰੀ ਫੀਲ ਕਰਾ ਦਿੰਦੇ ਆ।
ਹਾਂ, ਇੱਕ ਮਿੰਟ। ਹਾਂ।
ਸਾਨੂੰ ਆਇਆ ਸਾਡੇ ਨਾਲ ਗੱਲ ਕਰਨ ਤੇ ਉਹਨੇ ਕੱਢੀ ਪਹਿਲਾਂ ਮਾਂ ਦੀ ਗੱਲ, ਮਾਂ ਦੀ ਗੱਲ ਕੱਢੀ।
ਅੱਛਾ।
ਉਸ ਤੋਂ ਬਾਅਦ ਵਿੱਚ ਉਹਨਾਂ ਨੇ ਕਿਹਾ ਤੂੰ ਗਾਲ ਕਿਉਂ ਕੱਢਣ ਨੇ? ਮੈਂ ਵੀ ਅੱਗੋਂ ਰੌਲੇ ਨਾਲ ਥੋੜਾ ਬੋਲਿਆ, ਠੀਕ ਹੈ।
ਹੂੰ
ਉਸ ਤੋਂ ਬਾਅਦ ਉਹਨੇ ਚਾਕੂ ਲਿਆ ਕੇ ਚਾਕੂ ਮਾਰਤਾ। ਦੇਖੋ ਚਾਕੂ ਆਰ ਪਾਰ ਚਾਕੂ ਇੱਥੋਂ ਮਾਰਿਆ, ਆ ਦੇਖੋ, ਆ ਦੇਖੋ,
वो पार हो गया जी, हाथ में इधर निकल आया जी वो।
ਸਾਰਾ ਆਰ ਪਾਰ ਚਾਕੂ ਹੈ, ਠੀਕ ਆ। ਮਾਰਿਆ ਉਹਨੇ ਢਿੱਡ ਵਿੱਚ ਸੀ ਮੇਰੇ, ਪਰ ਮੈਂ ਏਦਾਂ ਹੱਥ ਅੱਗੇ ਕਰ ਲਿਆ ਸੀ।
ਹੂੰ ਤੁਸੀਂ ਹੱਥ ਅੱਗੇ ਕਰ ਲਿਆ।
ਹਾਂਜੀ,
अंदर से तेजाब फेंक रहा था।
ਤੇ ਉਹਦੇ ਅੰਦਰ ਕਾਫੀ ਵੈਪਨ ਪਏ ਹੋਏ ਨੇ ਉਹਦੇ ਕੋਲ ਅੰਦਰ।
ਤਾਂ ਤੁਸੀਂ ਹੁਣ ਪੁਲਿਸ ਨੂੰ ਓਕੇ, ਅੱਛਾ,
ਅੰਕਲ ਨਾਲ ਗੱਲ ਕਰੋ, ਉਹਨਾਂ ਮਕਾਨ ਮਾਲਕ ਨਾਲ, ਮਕਾਨ ਮਾਲਕ ਨਾਲ ਗੱਲ।
ਇੱਕ ਹੁਣ ਥੱਲੇ ਕਰਨਾ ਚਾਹੁੰਦਾ ਫਰਕ ਨਹੀਂ ਆਉਂਦਾ ਨਾ ਪਤਾ।
ਆਜੋ।
ਲੜਾਈ ਹੋਈ, ਡਿਲੀਵਰੀ ਕਰਨ ਤੋਂ ਪਹਿਲਾਂ ਲੜਾਈ ਹੋ ਗਈ ਜੀ।
ਕੀ ਗੱਲ ਕੀ ਹੋਈ ਸੀ ਵੈਸੇ, ਪਤਾ ਲੱਗਿਆ ਕੁਛ?
ਇਹ ਡਿਲੀਵਰੀ ਬੁਆਏ ਆਇਆ ਇੱਥੇ, ਉਹਨਾਂ ਨੇ ਬੈਲ ਮਾਰਤੀ, ਉਹ ਉੱਪਰ ਵਾਲਾ ਕਿਰਾਏਦਾਰ ਉਹਨੇ ਥੱਪੜ ਮਾਰਤਾ।
ਹਾਂ ਹੂੰ ਹੂੰ
ਇਹ ਫਿਰ ਦੋ ਤਿੰਨ ਜਣੇ ਇਕੱਠੇ ਹੋ ਗਏ ਡਿਲੀਵਰੀ ਬੁਆਏ। ਇਹ ਅੰਕਲ ਕਹਿਣ ਲੱਗੇ ਵੀ ਚਲੋ ਮਾਫੀ ਮੰਗ ਲੈਂਦਾ ਉਹ, ਵੀ ਮਾਫੀ ਮੰਗਣ ਚਲੇ ਗਏ ਉੱਪਰ। ਇਹਨਾਂ ਨੂੰ ਤੇ ਇਹ ਸੀ ਵੀ ਮੁੰਡੇ ਨੂੰ ਜਦੋਂ ਚਾਕੂ ਵੱਜਾ, ਮੁੰਡੇ ਨੂੰ ਤੇ ਇਹ ਸੀ ਵੀ ਮਾਫੀ ਮੰਗਣਗੇ। ਉਹਨੇ ਅੰਦਰੋਂ ਕੱਢ ਕੇ ਕਿਰਚ ਉਹਦੇ ਹੱਥ ਚਾਰ ਪਾਰ ਕੱਢ ਦਿੱਤੀ।
ਹੂੰ ਮੁੰਡੇ ਦੇ?
ਹਾਂ, ਇੱਥੇ ਅਸੀਂ ਥੱਲੇ ਖੜੇ ਸੀ, ਫਿਰ ਰੌਲਾ ਪੈ ਗਿਆ, ਉੱਪਰ ਚਾਕੂ ਮਾਰਤਾ ਮਾਰਤਾ, ਫਿਰ ਉਹਨੂੰ ਥੱਲੇ ਲਿਆਂਦਾ ਮੁੰਡੇ ਨੂੰ, ਵੀ ਥੱਲੇ ਆ ਜਾ।
ਹੂੰ
ਆਹ ਕਹਾਣੀ ਹੋਈ ਉਦੋਂ ਦਾ ਇਹ ਰੌਲਾ ਇੱਥੇ।
ਜਿਹੜਾ ਬੰਦਾ ਸੀ ਜਿਹਨੇ ਮਾਰਿਆ ਚਾਕੂ, ਕਿੱਥੇ ਆ ਉਹ?
ਕੋਈ ਡਿਲੀਵਰੀ
ਉਹ ਕਿਰਾਏਦਾਰ ਉੱਪਰ ਹੈ ਜੀ ਕਮਰੇ 'ਚ।
ਉੱਪਰ ਆ।
ਹਾਂ,
ਆਪਣਾ ਕੀ ਨਾਮ ਆ?
ਹਾਂਜੀ, ਮੇਰਾ ਛੋਟਾ ਭਰਾ ਹੈ ਜੀ ਜਿਹਦੇ ਚਾਕੂ ਹਰਪ੍ਰੀਤ।
ਕੀ ਨਾਮ ਆਪਣਾ? ਕੀ ਗੱਲ ਕੀ ਹੋਈ ਆ?
ਬਸ ਆਹੀ ਸਰ, ਉਹਨੇ ਚਾਕੂ ਮਾਰੇ ਮੁੰਡੇ ਨਾਲ। ਉੱਤੇ ਗਏ ਅੰਕਲ ਨੇ, ਜਿਹੜੇ ਮਕਾਨ ਮਾਲਕ, ਉਹਨਾਂ ਕਿਹਾ ਕਿ ਉਹ ਸੌਰੀ ਫੀਲ ਕਰਦਾ, ਪਰ ਉਹਨੇ ਸੌਰੀ ਫੀਲ ਕਰਨ ਦੀ ਬਜਾਏ ਚਾਕੂ ਮਾਰਤਾ ਹੱਥ ਵਿੱਚ।
ਅੱਛਾ,
ਉਹਨਾਂ ਦੇ ਕਹਿਣ ਤੇ ਗਏ ਆ, ਆਪਾਂ ਕੋਈ ਉੱਦਾਂ ਬੰਦਾ ਕੋਈ ਫਾਲਤੂ ਅੰਦਰ ਨਹੀਂ ਗਿਆ।
ਓਕੇ। ਕੀ ਗੱਲ, ਕਿਸ ਦਾ ਝਗੜਾ ਕਿਸ ਚੀਜ਼ ਦਾ ਹੋਇਆ ਝਗੜਾ?
ਹਾਂਜੀ, ਝਗੜਾ ਕੋਈ ਨਹੀਂ, ਡਿਲੀਵਰੀ ਬੁਆਏ ਜੀ ਸਾਰੇ ਤੇ ਬੈਲ ਪਿੱਛੇ ਮੁੰਡਾ ਇੱਕ ਆਹੀ, ਉਹਨੇ ਬੈਲ ਮਾਰੀ, ਉਹਦੇ ਕਰਕੇ ਅਸੀਂ ਆਏ ਆ।
ਹੂੰ
ਮੁੰਡੇ ਨੇ ਬੈਲ ਮਾਰੀ, ਪਹਿਲਾਂ ਇਹਨੂੰ ਕੁੱਟਿਆ ਉਹਨੇ ਤੇ ਉਹ ਤੋਂ ਮਾਂ ਭੈਣ ਦੀਆਂ ਗਾਲਾਂ ਕੱਢੀਆਂ, ਨਾਲ
ਗਾਲਾਂ ਕੱਢੀ ਮਾਇਆ ਭੈਣਾਂ ਜੀ। ਪਹਿਲਾਂ ਮੈਨੂੰ ਮਾਰਿਆ ਜੀ ਉਹਨੇ।
ਅੱਛਾ।
ਮਾਰਿਆ। ਫਿਰ ਸਾ- ਅਸੀਂ ਆਏ ਆ ਤੇ ਅੰਕਲ ਕਹਿੰਦੇ ਚਲੋ ਤੁਹਾਡੇ ਕੋਲ ਸੌਰੀ ਬੋਲ ਦਿੰਦੇ।
ਮੈਂ ਆਰਡਰ ਦੇਣ ਆਇਆ ਸੀਗਾ ਜੀ। ਆ ਕੇ।
ਅੱਜ ਮੋਹਾਲੀ ਦੇ ਨਿੱਜੀ ਹੋਟਲ ਵਿੱਚ ਗਾਇਕ ਕਰਮਜੀਤ ਨੀਨਾ ਦਾ ਪਲੇਠਾ ਪੰਜਾਬੀ ਗੀਤ ਨੱਚ ਕੁੜੀਏ ਰਿਲੀਜ਼ ਕੀਤਾ ਗਿਆ। ਗਾਇਕ ਕਰਮਜੀਤ ਨੀਨਾ ਦੇ ਗਾਣੇ ਨੱਚ ਕੁੜੀਏ ਦਾ ਪੋਸਟਰ ਪੈਂਹਠ ਡਿਗਰੀ ਰੈਸਟੋਰੈਂਟ ਫੇਸ ਸੱਤ ਵਿੱਚ ਬਿਲ ਸਿੰਘ, ਮਿਊਨਸੀਪਲ ਕੌਂਸਲਰ ਹੈਪੀ ਮੱਖਣ ਸਿੰਘ, ਭੁਪਿੰਦਰ ਮਟੋਰੀਆ ਵੱਲੋਂ ਰਿਲੀਜ਼ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ, ਵਾਹ ਜੀ ਵਾਹ।
ਧੰਨਵਾਦੀ ਹਾਂ ਪ੍ਰੈਸ ਸਾਹਿਬਾਨ ਹੋਰਾਂ ਦਾ, ਜਿਨ੍ਹਾਂ ਨੇ ਅ, ਇੱਥੇ ਪਹੁੰਚ ਕੇ ਅ, ਮੇਰੀ ਹੌਸਲਾ ਵਧਾਈ ਕਰਨ ਲਈ ਪਹੁੰਚੇ। ਮੈਂ ਉਹਨਾਂ ਦਾ ਬਹੁਤ ਬਹੁਤ ਤਹਿ ਤਹਿ ਦਿਲੋਂ ਧੰਨਵਾਦੀ ਹਾਂ ਜੀ।
ਜੀ।
ਅ, ਮੇਰੀ ਪਹਿਲਾ ਗੀਤ ਮੇਰਾ ਇਹ ਰਿਲੀਜ਼ ਹੋਇਆ ਨੱਚ ਕੁੜੀਏ, ਤੇ ਮੈਂ ਇਹੀ ਤੁਹਾਡੇ ਅੱਗੇ ਬੇਨਤੀ ਕਰਦਾ ਕਿ ਮੇਰੇ ਇਸ ਗੀਤ ਨੂੰ ਜ਼ਿਆਦਾ ਤੋਂ ਜ਼ਿਆਦਾ, ਜਿੰਨਾ ਜ਼ਿਆਦਾ ਤੋਂ ਜ਼ਿਆਦਾ ਹੋ ਸਕਦਾ ਅ, ਮੈਨੂੰ ਸਪੋਰਟ ਕਰੋ, ਤੇ ਮੈਂ ਧੰਨਵਾਦੀ ਹਾਂ ਜੀ।
ਸੁਣਾ ਬਈ।
ਨੱਚ ਨੀ ਨੱਚ ਨੀ ਨੱਚ ਨੱਚ ਕੁੜੀਏ, ਨੱਚ ਨੀ ਨੱਚ ਨੀ ਨੱਚ ਨੱਚ ਕੁੜੀਏ, ਪਿੰਡ ਮਿੱਤਰਾਂ ਦੇ ਆਈ, ਪਾ ਦੇ ਗਿੱਧੇ ਚ ਦਹਾਈ।
ਓਹੋ, ਓਹੋ,
ਪਿੰਡ ਮਿੱਤਰਾਂ ਦੇ ਆਈ, ਨੱਚ ਕੁੜੀਏ, ਪਾ ਦੇ ਗਿੱਧੇ ਚ ਦਹਾਈ, ਨੱਚ ਕੁੜੀਏ।
ਕੁੜੀਏ ਨੱਚ ਕੁੜੀਏ, ਵਾਹ ਜੀ ਵਾਹ, ਕੀ ਬਾਤ!
ਨੱਚ ਗਿੱਧੇ ਵਿੱਚ ਜਦੋਂ ਇੱਕ ਤਣ ਕੇ, ਨੱਚੇ ਇੱਕ ਉੱਤੇ ਗਾਨੀ ਦੇਸੀ ਮਣ ਕੇ।
ਆਹਾ,
ਨੱਚ ਗਿੱਧੇ ਵਿੱਚ ਜਦੋਂ ਇੱਕ ਤਣ ਕੇ, ਨੱਚੇ ਇੱਕ ਉੱਤੇ ਗਾਨੀ ਦੇਸੀ ਮਣ ਕੇ। ਮਾਰ ਲਲਕਾਰਾ ਜਦੋਂ ਬੋਲੀ ਸੀ ਤੂੰ ਪਾਈ, ਮਾਰ ਲਲਕਾਰਾ ਜਦੋਂ ਬੋਲੀ ਸੀ ਤੂੰ ਪਾਈ, ਵੱਜੀ ਮਿੱਤਰਾਂ ਦੇ ਸੀਨੇ ਉੱਤੇ ਸੱਟ ਕੁੜੀਏ।
ਹੂੰ,
ਨੱਚ ਨੀ ਨੱਚ ਨੀ ਨੱਚ ਨੱਚ ਕੁੜੀਏ ਨੀ, ਪਿੰਡ ਮਿੱਤਰਾਂ ਦੇ ਆਈ, ਪਾ ਦੇ ਗਿੱਧੇ ਚ ਦਹਾਈ, ਪਿੰਡ ਮਿੱਤਰਾਂ ਦੇ ਆਈ, ਨੱਚ ਕੁੜੀਏ।
ਹਾਂ, ਬੱਲੇ, ਓਹੋ
Thank you ਜੀ।
ਜੀ, ਵਾਹ ਜੀ ਵਾਹ, ਬਹੁਤ ਅੱਛਾ ਜੀ, ਕੀ ਬਾਤ ਹੈ।
ਪੰਜਾਬ ਦੇ ਪੁਲਿਸ ਖੰਨਾ ਜ਼ਿਲ੍ਹਾ ਦੇ ਮਲੋਟ ਇਲਾਕੇ ਵਿੱਚ ਇੱਕ ਔਰਤ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਮ੍ਰਿਤਕ ਔਰਤ ਤਿੰਨ ਬੱਚਿਆਂ ਦੀ ਮਾਂ ਸੀ, ਜਿਸ ਤੇ ਪਿੰਡ ਵਿੱਚ ਕਈ ਸਾਲਾਂ ਤੋਂ ਰਹਿ ਰਹੇ ਪ੍ਰਵਾਸੀ ਮਜ਼ਦੂਰ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਉਸ ਦਾ ਕਤਲ ਕਰ ਦਿੱਤਾ। ਮ੍ਰਿਤਕ ਦੀ ਪਹਿਚਾਣ ਸਤਪਾਲ ਕੌਰ, ਉਮਰ ਸੈਂਤੀ ਸਾਲ, ਵਾਸੀ ਸਿਆੜ ਵਜੋਂ ਹੋਈ ਹੈ। ਘਟਨਾ ਤੋਂ ਬਾਅਦ ਪੁਲਿਸ ਨੇ ਕਥਿਤ ਦੋਸ਼ੀ ਨੂੰ ਹਿਰਾਸਤ ਵਿੱਚ ਲੈ ਕੇ ਐਫ ਆਈ ਆਰ ਦਰਜ ਕਰ ਦਿੱਤੀ ਹੈ ਤੇ ਇਸ ਦੇ ਨਾਲ ਹੀ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਖੰਨਾ ਦੇ ਮੁਰਦਾ ਘਰ ਵਿੱਚ ਰਖਵਾਇਆ ਗਿਆ। ਮ੍ਰਿਤਕਾ ਤਿੰਨ ਬੱਚਿਆਂ ਦੀ ਮਾਂ ਸੀ ਤੇ ਪਰਿਵਾਰ ਚਲਾਉਣ ਵਿੱਚ ਉਹ ਆਪਣੇ ਪਤੀ ਦੀ ਵੀ ਮਦਦ ਕਰਦੀ ਸੀ।
ਪੰਜ ਸਤੰਬਰ ਨੂੰ ਮਲੌਦ ਏਰੀਆ ਦੇ ਵਿੱਚ ਸਿਆੜ ਪਿੰਡ 'ਚ ਇੱਕ ਲੇਡੀ ਦੀ ਅ, ਕਤਲ ਹੋਇਆ ਸੀਗਾ, ਜਿਸੇ ਇਨਫੋਰਮੇਸ਼ਨ ਜਿਵੇਂ ਪੁਲਿਸ ਨੂੰ ਅ, ਮਿਲਿਆ ਸੀਗਾ, ਇਮੀਡੀਏਟਲੀ ਆਪਣੀ ਡੀਐਸਪੀ ਪਾਇਲ ਮਿਸਟਰ ਦੀਪਕ ਰਾਏ ਔਰ ਨਾਲੇ ਜੋ ਐਸਐਚਓ ਮਲੌਦ ਸਤਨਾਮ ਸਿੰਘ ਜੀ ਔਰ ਐਸਪੀਡੀ ਸਾਹਿਬ ਆਪਣੇ ਸੌਰਵ ਜਿੰਦਲ ਜੀ, ਉਹਨਾਂ ਦਾ ਟੀਮ ਇਮੀਡੀਏਟਲੀ ਉੱਥੇ ਮੂਵ ਕਰਾਇਆ ਗਿਆ ਸੀਗਾ। ਔਰ ਅ, ਇੱਥੇ ਲੋਕਲ ਪਬਲਿਕ ਜੋ ਹੈਗੇ, ਪਿੰਡ ਦੇ ਜੋ ਪਿੰਡ ਵਾਸੀ ਹੈਗੇ, ਉਹਨਾਂ ਦੇ ਮਦਦ ਦੇ ਨਾਲ ਅਸੀਂ ਇਮੀਡੀਏਟਲੀ ਟਰੇਸ ਕਰ ਪਾਏ ਕੇਸ ਨੂੰ ਕਿ ਇਹ ਕਤਲ ਨੂੰ ਕਿਹਨੇ ਕੀਤੀ ਸੀਗੀ ਜੀ। ਅ, ਜਿਨ੍ਹਾਂ ਦੀ ਡੈਥ ਹੋਈ ਸੀਗੀ, ਉਹ ਲੇਡੀ ਦਾ ਨਾਂ ਹੈਗਾ ਸਤਪਾਲ ਕੌਰ ਔਰ ਇਹਦਾ ਜੋ ਕੇਸ ਦਾ ਦੋਸ਼ੀ ਹੈਗਾ, ਇਹਦਾ ਨਾਂ ਹੈਗਾ ਬਬਲੂ ਯਾਦਵ। ਇਹ ਬੇਸਿਕਲੀ ਬਿਹਾਰ ਦਾ ਰਹਿਣ ਵਾਲਾ ਹੈਗਾ, ਲੇਕਿਨ ਤਦ ਤੱਕ ਇਹਨੇ ਜਦ ਜਦੋਂ ਕਤਲ ਕਰਕੇ ਇਹ ਭੱਜ ਗਿਆ ਸੀਗਾ ਔਰ ਇਮੀਡੀਏਟਲੀ ਟੈਕਨੀਕਲੀ ਕੰਮ ਕਰਦੇ ਹੋਏ ਔਰ ਹਿਊਮਨ ਇੰਟੈਲੀਜੈਂਸ ਤੇ ਕੰਮ ਕਰਦੇ ਹੋਏ ਘਟਨਾ ਦੇ ਛੇ ਘੰਟੇ ਦੇ ਅੰਦਰ ਅੰਦਰ ਹੀ ਜੋ ਅ, ਪੁਲਿਸ ਦਾ ਟੀਮ ਉਸ ਵੇਲੇ ਅ, ਜਦੋਂ ਮੌਜੂਦ ਸੀਗੇ, ਉਹਨੇ ਅ, ਇਹਨਾਂ ਨੂੰ ਅਰੈਸਟ ਕੀਤਾ। ਮਲੌਦ ਜੋ ਬੱਸ ਸਟੈਂਡ ਹੈਗੇ, ਉੱਥੋਂ ਦੀ ਇਹਨਾਂ ਨੂੰ ਅਰੈਸਟ ਕੀਤਾ। ਇਹ ਬਿਹਾਰ ਭੱਜਣ ਦੇ ਅ, ਯੋਜਨਾ ਦੇ ਵਿੱਚ ਸੀਗਾ। ਅ, ਉਸੇ ਵੇਲੇ ਇਹਨਾਂ ਨੂੰ ਇਮੀਡੀਏਟਲੀ ਅਰੈਸਟ ਕਰਕੇ ਅ, ਫਿਰ ਅੱਗੇ ਦੀ ਕਾਰਵਾਈ ਜੋ ਸ਼ੁਰੂ ਕੀਤੀ ਹੈਗੀ ਹੈ। ਅ, ਹੁਣ ਮੇਨ ਗੱਲ ਆਉਂਦੀ ਹੈ ਜੀ ਕਿ ਕਿਉਂ ਇਹਨੇ ਅ, ਇਹਨਾਂ ਦਾ ਕਤਲ ਕੀਤਾ। ਬੇਸਿਕਲੀ ਇਹ ਛੇ ਕੁ ਮਹੀਨੇ ਤੋਂ ਪਹਿਲਾਂ ਇਹਨੇ ਕੰਮ ਕਰਦੇ ਸੀਗੇ ਅ, ਮਲੌਦ ਏਰੀਆ ਦੇ ਵਿੱਚ ਹੀ ਇੱਕ ਜ਼ਮੀਂਦਾਰ ਦੇ ਘਰੇ ਕੰਮ ਕਰਦੇ ਸੀ ਦੋਵੇਂ, ਸਤਪਾਲ ਕੌਰ ਔਰ ਜੋ ਅ, ਬਬਲੂ ਯਾਦਵ ਹੈਗੇ, ਔਰ ਇਹਦੇ ਵਿੱਚ ਇਹਨਾਂ ਦੀ ਆਪਸ 'ਚ ਰਿਲੇਸ਼ਨ ਵੀ ਬਣ ਗਏ ਸੀਗੇ ਔਰ ਇਹਨਾਂ ਦਾ ਜੋ ਹਸਬੈਂਡ ਹੈਗਾ, ਉਹ ਇਹਨਾਂ ਦੇ ਖਿਲਾਫ ਸੀਗੇ, ਤਾਂ ਇਹਨੇ ਇਹਨਾਂ ਵਾਸਤੇ ਆਬਜੈਕਟ ਕੀਤਾ, ਮਨਾ ਕੀਤਾ, ਤਾਂ ਫਿਰ ਇਹਨੇ ਆਪਣੀ ਰਿਲੇਸ਼ਨ ਨੂੰ ਅ, ਬੰਦ ਕਰ ਦਿੱਤਾ ਸੀਗਾ। ਔਰ ਪਿਛਲੇ ਛੇ ਮਹੀਨੇ ਜਦੋਂ ਓਨਰ ਨੂੰ ਪਤਾ ਚੱਲਿਆ ਸੀਗਾ ਇਹਨਾਂ ਦੇ ਆਪਸੀ ਇੱਕ ਰਿਲੇਸ਼ਨ ਦੇ ਬਾਰੇ, ਤਾਂ ਫਿਰ ਇਹਨਾਂ ਨੇ ਕੰਮ ਤੋਂ ਵੀ ਇਨ ਦੋਵਾਂ ਨੂੰ ਕੱਢ ਦਿੱਤਾ ਸੀਗਾ। ਲੇਕਿਨ ਕੱਲ੍ਹ ਸ਼ਾਮੀ ਇਹਨਾਂ ਦੀ ਆਪਸ 'ਚ ਗੱਲਬਾਤ ਹੋਈ, ਫੋਨ ਦੇ ਰਿਕਾਰਡਸ ਹੈਗੇ ਸਾਡੇ ਕੋਲ, ਔਰ ਜਦੋਂ ਇਹਨੇ ਇੱਥੇ ਆਏ, ਇਹਨਾਂ ਦੇ ਆਪਸ 'ਚ ਕੋਈ ਗੱਲ ਨੂੰ ਲੈ ਕੇ ਅ, ਝਗੜਾ ਹੋ ਗਿਆ ਔਰ ਉਹਨੇ ਫਿਟ ਆਫ the rage ਦੇ ਵਿੱਚ ਆ ਕੇ ਇਹਨੂੰ ਅ, ਸਤਪਾਲ ਕੌਰ ਨੂੰ ਅ, ਮਾਰ ਦਿੱਤਾ। ਉਹਨਾਂ ਨੂੰ ਗਲਾ ਘੋਟ ਕੇ ਇਹਨਾਂ ਨੇ ਮਾਰਿਆ ਸੀਗਾ। ਤੋ ਅ, ਅਭੀ ਹਮਨੇ ਇਹਨਾਂ ਨੂੰ ਅਰੈਸਟ ਕੀਤੀ ਹੈਗੀ ਹੈ। ਮਾਨਯੋਗ ਅਦਾਲਤ ਦੇ ਵਿੱਚ ਅਸੀਂ ਇਹਨਾਂ ਨੂੰ ਪੇਸ਼ ਕਰਾਂਗੇ ਔਰ ਅੱਗੇ ਦੀ ਰਿਮਾਂਡ ਲੈ ਕੇ ਇਹਨਾਂ ਦੀ ਹੋਰ ਕੋਈ ਗੱਲ ਹੋਵੇ ਇਹਦੇ ਵਿੱਚ ਜੋ ਉਹਨਾਂ ਨੂੰ ਅਸੀਂ ਤਫਤੀਸ਼ ਦੌਰਾਨ ਚੈੱਕ ਕਰ ਲਾਂਗੇ।
ਮੈਡਮ, ਬਬਲੂ ਦੀ ਕੋਈ ਪੁਰਾਣੀ ਬੈਕਗ੍ਰਾਉਂਡ ਵੀ ਹੈ ਕ੍ਰਿਮੀਨਲ ਜੀ?
ਮੈਮ, ਜਿਹੜਾ ਪ੍ਰਵਾਸੀ ਸੀ ਜਿਹੜਾ
ਅ, ਨਹੀਂ ਜੀ, ਹੁਣ ਤੱਕ ਜੋ ਸਾਡੇ ਕੋਲ ਰਿਕਾਰਡ ਹੈਗੇ, ਉਹਦੇ ਵਿੱਚ ਉਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਰਿਕਾਰਡ ਹੈ ਨਹੀਂ।
ਕਿੰਨੀ ਕੇਸ ਹੈ ਮੈਡਮ, ਮੈਰਿਡ ਨਾਲ ਮੈਰਿਡ ਹੋ ਬਬਲੂ?
ਨਹੀਂ, he is around I think ਚਾਲੀ ਦੀ ਹੈਗੀ ਜੀ, ਚਾਲੀ ਸਾਲ ਦੀ ਹੈਗੀ ਜੀ।
ਇਹ ਕਿਸੇ ਜ਼ਿਮੀਂਦਾਰ ਕੋ ਵਗੈਰਾ ਕੋ ਰਹਿ ਰਿਹਾ ਸੀਗਾ, ਇਹ ਪਤਾ ਲੱਗਿਆ ਸੀਗਾ ਕਿ ਕਿਸੇ ਜ਼ਿਮੀਂਦਾਰ।
ਮੈਰਿਡ ਹੈ ਜੀ ਆਲਰੇਡੀ?
ਜੀ, ਉੱਥੇ ਕੰਮ ਕਰਦਾ ਸੀਗਾ ਜੀ ਇਹ, ਅ, ਖੇਤੀਬਾੜੀ ਦਾ ਕੰਮ ਕਰਦਾ ਸੀ ਉਹਨਾਂ ਦੇ ਘਰ ਦੇ ਵਿੱਚ ਔਰ ਜੋ ਅ, ਆਪਣੀ ਵਿਕਟਿਮ ਹੈਗੀ ਆ, ਉਹ ਉੱਥੇ ਉਸੇ ਘਰ ਦੇ ਵਿੱਚ ਘਰ ਦਾ ਕੰਮ ਕਰਦੀ ਸੀ।
ਜੀ।
ਇਹ ਆਲਰੇਡੀ ਮੈਰਿਡ ਸੀ ਮੈਡਮ?
ਅ, ਉਹ ਆਪਾਂ ਨੂੰ ਚੈੱਕ ਕਰਨੀ ਪੈਣੀ ਜੀ। ਉਹ ਤਾਂ ਫੈਮਿਲੀ ਉਹਨਾਂ ਦੇ ਪਿੱਛੇ ਬਿਹਾਰ 'ਚ ਹੀ ਹੋਣਾ।
ਮੈਰਿਡ ਸੀ, ਮੈਰਿਡ ਸੀ, ਮੈਰਿਡ ਸੀ, ਹਾਂਜੀ, ਮੈਰਿਡ ਸੀ ਆਲਰੇਡੀ।
ਫੈਮਿਲੀ ਉਹਨਾਂ ਦੇ ਬਿਹਾਰ 'ਚ ਹੀ ਸੀਗੀ ਜੀ ਪਿੱਛੇ। ਹਾਂਜੀ, Right, thank you ਜੀ।
Right ma'am, thank you.
ਕਪੂਰਥਲਾ ਵਿੱਚ ਆਏ ਦਿਨ ਚੋਰਾਂ ਵੱਲੋਂ ਚੋਰੀ ਦੀਆਂ ਘਟਨਾਵਾਂ ਨੂੰ ਲਗਾਤਾਰ ਅੰਜਾਮ ਦਿੱਤਾ ਜਾ ਰਿਹਾ ਹੈ, ਜਿਸ ਤੇ ਇਲਾਕੇ ਦੇ ਲੋਕ ਬਹੁਤ ਪਰੇਸ਼ਾਨ ਸਨ। ਪਰ ਚੋਰਾਂ ਦੇ ਮਾੜੇ ਦਿਨਾਂ ਦੀ ਪੁੱਠੀ ਗਿਣਤੀ ਉਦੋਂ ਸ਼ੁਰੂ ਹੋ ਗਈ ਜਦੋਂ ਉਹਨਾਂ ਨੇ ਇੱਕ ਰਾਤ ਕਿਸਾਨ ਗੁਰਸਿੰਦਰ ਸਿੰਘ ਵਾਸੀ ਪਿੰਡ ਰਾਜਪੁਰ ਦੀ ਮੱਝ ਚੋਰੀ ਕਰ ਲਈ। ਬਸ ਫਿਰ ਕੀ ਸੀ, ਗੁਰਸਿੰਦਰ ਸਿੰਘ ਨੇ ਚੋਰਾਂ ਨੂੰ ਸਬਕ ਸਿਖਾਉਣ ਲਈ ਠਾਣ ਲਈ ਤੇ ਆਪਣੇ ਤੌਰ ਤੇ ਸਰਗਰਮੀ ਨਾਲ ਚੋਰਾਂ ਦੀ ਭਾਲ ਸ਼ੁਰੂ ਕਰ ਦਿੱਤੀ।
ਹਾਂਜੀ ਸਰ, ਕੀ ਤੁਹਾਡਾ ਨਾਮ ਔਰ ਕਿ- ਕਿਹੜਾ ਪਿੰਡ ਹੈ?
ਗੁਰਸ਼ਿੰਦਰ ਸਿੰਘ ਨਾਂ ਜੀ ਮੇਰਾ, ਰਾਜਪੁਰ ਪਿੰਡ ਆਪਣਾ।
ਕੀ ਤੁਹਾਡਾ ਨੁਕਸਾਨ ਹੋਇਆ ਸੀ ਜਿਹੜਾ ਚੋਰਾਂ ਵੱਲੋਂ ਕੀਤਾ ਗਿਆ?
ਆਪਣੀ ਮੱਝ ਖੋਲ ਕੇ ਲੈ ਗਏ ਸੀ।
ਤੇ ਮੱਝ ਖੋਲ ਕੇ ਲੈ ਗਏ ਅਹ ਆਪਣੇ ਕੋਈ ਮੁੰਡੇ ਰਾਤ ਚੋਰੀ ਕਰਕੇ ਲੈ ਗਏ ਇੱਥੋਂ। ਆਪਾਂ ਇਹਦਾ ਕੋਤਵਾਲੀ ਪਰਚਾ ਵੀ ਦ- ਦਰਜ ਕਰਵਾਇਆ, ਦਰਖਾਸਤ ਦਰਜ ਕਰਵਾਈ ਸੀ ਤੇ ਆਪਣੇ ਉੱਥੋਂ ਆਪਣੇ ਨਾਲ ਲਾ ਕੇ ਸੱਜਣ ਮਿੱਤਰਾਂ ਲੈ ਕੇ ਅਸੀਂ ਵੀ ਇਹਨਾਂ ਦੀ ਭਾਲ ਕੀਤੀ।
ਮਤਲਬ ਤੁਸੀਂ ਖੁਦ ਆਪ ਭਾਲ ਕੀਤੀ ਹੈ?
ਆਪ ਭਾਲ ਕੀਤੀ ਵੀ ਭਾਲ ਕਰਕੇ ਨਾਲ ਸਾਡੇ ਚਲੋ ਪੁਲਿਸ ਦਾ ਸਹਿਯੋਗ ਹੈ ਸਾਡੇ ਨਾਲ, ਵੀ ਭਾਲ ਕਰਕੇ ਅਸੀਂ ਬੰਦੇ ਲੱਭੇ, ਬੰਦੇ ਲੱਭ ਕੇ ਅਸੀਂ ਆਪਦੀ ਮੱਝ ਲੱਭ ਲਿਆਂਦੀ ਹੈ ਜੀ।
ਨਹੀਂ, ਤੁਸੀਂ ਉਹ ਚੋਰਾਂ ਤੱਕ ਕਿੱਦਾਂ ਪਹੁੰਚੇ ਤੁਸੀਂ?
ਬਸ ਜੀ ਇਦਾਂ ਹੀ ਉਹਨਾਂ ਦੀ ਪੈੜ ਤੇ ਵੀ ਇਦਾਂ ਲੱਭਦੇ ਰਹੇ ਦੋ ਚਾਰ ਦਿਨ, ਕੈਮਰੇ ਫੋਲੇ ਅਹ ਪਿੰਡਾਂ ਦੇ ਆਸੇ-ਪਾਸਿਓਂ ਤੇ ਕੈਮਰਿਆਂ 'ਚ ਉਹਨਾਂ ਦੀਆਂ ਤਸਵੀਰਾਂ ਫੋਟੋਆਂ ਆ ਗਈਆਂ ਜੀ।
ਉਹ ਜਿਹੜੇ ਕਥਿਤ ਚੋਰ ਸੀਗੇ, ਉਹ ਤੁਹਾਡੇ ਇੱਥੇ ਪਹਿਲੋਂ ਕੰਮਕਾਰ ਕਰਨ ਆਉਂਦੇ ਰਹੇ ਆ?
ਹਾਂਜੀ, ਅ, ਮੇਰੇ ਉਹ ਮਹੀਨਾ ਪਹਿਲੋਂ ਜੀ ਖਾਦ ਪਾ ਕੇ ਗਿਆ ਸੀ, ਖਾਦ ਪਾ ਕੇ ਗਿਆ ਸੀ ਤੇ ਬਾਅਦ ਮਹੀਨੇ ਬਾਅਦ ਆਣ ਕੇ ਮੇਰੀ ਮੱਝ ਚੋਰੀ ਚੋਰੀ ਕਰਕੇ ਲੈ ਗਿਆ।
ਮਤਲਬ ਉਹਨਾਂ ਨੂੰ ਤੁਹਾਨੂੰ ਉਹਨਾਂ ਨੂੰ ਉਹਨਾਂ ਤੇ ਸ਼ੱਕ ਸੀਗਾ?
ਮੈਨੂੰ ਉੱਤੇ ਸ਼ੱਕ ਸੀ ਵੀ ਉਹ ਪੁੱਠੇ ਸਿੱਧੇ ਕੰਮ ਇਦਾਂ ਦੇ ਕਰਦਾ ਵਾ, ਵੀ ਨਸ਼ੇ ਪੱਤੇ ਦਾ ਆਦੀ ਆ, ਵੀ ਇਦਾਂ ਦੇ ਕੰਮ ਕਰਦਾ ਵਾ।
ਠੀਕ ਹੈ ਜੀ। ਤੇ ਪੁਲਿਸ ਦਾ ਕਿਹੋ ਜਿਹਾ ਸਹਿਯੋਗ ਰਿਹਾ ਤੁਹਾਡੇ ਨਾਲ?
ਪੁਲਿਸ ਦਾ ਸਹਿਯੋਗ ਬਹੁਤ ਵਧੀਆ ਹੈ ਸਾਡੇ ਨਾਲ। ਆਪਣੇ ਪਹਿਲੋਂ ਕੋਤਵਾਲੀ ਵਾਲਿਆਂ ਦਾ, ਫਿਰ ਆਪਾਂ ਉਹਨਾਂ ਨੂੰ ਸੀਏ ਸਟਾਫ 'ਚ ਦਰਖਾਸਤ ਦਿੱਤੀ ਵੀ ਆਪਣੇ ਉਹ ਥਾਣਾ ਸੀਏ ਸਟਾਫ ਵਾਲੇ ਮੁਖੀ ਆਪਣੇ ਜਰਨੈਲ ਸਿੰਘ ਜੀ, ਉਹਨਾਂ ਵੀ ਬਹੁਤ ਸਾਥ ਦਿੱਤਾ ਆਪਣਾ।
ਤੇ ਪੁਲਿਸ ਜਾਂਚ ਵਿੱਚ ਹੋਰ ਵੀ ਕੋਈ ਜਿਹੜੇ ਇਦਾਂ ਦੇ ਉਹਨਾਂ ਨੇ ਅਪਰਾਧ ਕੀਤੇ ਸਾਹਮਣੇ ਆਏ ਆ?
ਹੁਣ ਮੰਨਣ ਤੇ ਦਇਆ ਜੀ, ਲਾਗੇ ਲਾਗੇ ਅਸੀਂ ਵੀ ਕਾਫੀ ਚੋਰੀਆਂ ਕੀਤੀਆਂ ਵਾ।
ਠੀਕ ਹੈ ਜੀ।
ਬਾਕੀ ਹੁਣ ਇਹ ਤਾਂ ਚਲੋ ਮੁਲਾਜ਼ਮਾਂ ਨੇ ਆਪੇ ਮਨਾ ਲੈਣਾ ਜੀ।
ਇਸ ਤੁਹਾਡੇ ਇਲਾਕੇ 'ਚ ਪਹਿਲੋਂ ਵੀ ਕੋਈ ਇਦਾਂ ਦੀਆਂ ਚੋਰੀਆਂ ਜਾਂ ਵਾਰਦਾਤਾਂ ਇੱਦਾਂ ਦੀਆਂ ਹੋ ਰਹੀਆਂ ਸੀਗੀਆਂ?
ਵਾਰਦਾਤਾਂ ਸਾਡੇ ਲਾਗੇ ਲਾਗੇ ਬਹੁਤ ਹੋ ਰਹੀਆਂ ਸੀ ਜੀ, ਜਿੱਦਾਂ ਸਾਡੇ ਲਾਗੇ ਭਵਾਨੀ ਅੱਡ- ਪੁਰ ਅੱਡੇ ਤੇ ਬਹੁਤ ਚੋਰੀਆਂ ਇਹਨਾਂ ਕੀਤੀਆਂ, ਮੰਨ ਵੀ ਰਹੇ ਆ ਵੀ ਅਸੀਂ ਲਾਗੇ ਲਾਗੇ ਮੱਝਾਂ ਖੋਲੀਆਂ।
ਤੇ ਇਹ ਤੁਹਾਡੀ ਜਿਹੜਾ ਨੁਕਸਾਨ ਕਿੰਨੇ ਕੁ ਦਾ ਹੋਇਆ ਸੀਗਾ?
ਆਪਣੀ ਮੱਝ ਇਹ ਲੱਖ ਸਵਾ ਲੱਖ ਦੀ ਮੱਝ ਇਹ ਲਿਆਂਦੀ, ਵੀ ਹੁਣ ਗੱਭਣ ਹੈਗਾ ਸੂਣ ਵਾਲੀ, ਪਿਛਲੇ ਸੀਜ਼ਨ ਲੱਖ ਸਵਾ ਲੱਖ ਦੀ ਮੱਝ ਲਿਆਂਦੀ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਦੇ ਵੀ ਇਦਾਂ ਦੇ ਗਰੋਹ ਨੂੰ ਨੱਥ ਪਾਈ ਜਾਵੇ, ਵੀ ਗਾਂਹ ਕਿਸੇ ਹੋਰ ਦਾ ਨੁਕਸਾਨ ਨਾ ਹੋਵੇ।
ਧੰਨਵਾਦ ਜੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।